ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਅੱਜ ਦੀ ਚਰਚਾ। ਦੋਸਤੋ, ਜਦੋਂ ਦੀ ਪ੍ਰਿਥਵੀ ਹੋਈ ਹੈ ਤੇ ਪ੍ਰਿਥਵੀ ਦੇ ਉੱਤੇ ਇਨਸਾਨ ਦੀ ਉਤਪਤੀ ਹੋਈ ਹੈ, ਉਦੋਂ ਤੋਂ ਹੀ ਦੋ ਪੱਖ ਹਮੇਸ਼ਾ ਸਾਡੇ ਸਾਹਮਣੇ ਆਉਂਦੇ ਰਹੇ ਨੇ। ਇੱਕ ਨੂੰ ਅਸੀਂ ਕਹਿ ਦਿੰਦੇ ਹਾਂ ਚੰਗਾ ਪੱਖ ਤੇ ਇੱਕ ਨੂੰ ਕਹਿ ਦਿੰਦੇ ਹਾਂ ਮਾੜਾ ਪੱਖ। ਜਦੋਂ ਤੋਂ ਅਸੀਂ ਕਮਾਣਾ ਸ਼ੁਰੂ ਕਰ ਦਿੱਤਾ ਹੈ ਤੇ ਉਦੋਂ ਤੋਂ ਹੀ ਚੋਰ ਡਾਕੂਆਂ ਨੇ ਲੁੱਟਣਾ ਵੀ ਸ਼ੁਰੂ ਕਰ ਦਿੱਤਾ ਸੀ। ਭਾਵ ਇਹ ਹੈ ਵੀ ਹਮੇਸ਼ਾ ਹੀ ਇਹ ਦੋ ਚੀਜ਼ਾਂ ਚੱਲਦੀਆਂ ਰਹੀਆਂ, ਲੇਕਿਨ ਪਿਛਲੇ ਕੁਝ ਸਮਿਆਂ ਤੋਂ ਜਿਵੇਂ ਜਿਵੇਂ ਆਧੁਨਿਕ ਯੁੱਗ ਦੇ ਵਿੱਚ ਇਹ ਸ੍ਰਿਸ਼ਟੀ ਆ ਰਹੀ ਹੈ, ਉਸ ਤਰ੍ਹਾਂ ਹੀ ਲੁੱਟ ਦੀ ਵੀ ਆਧੁਨਿਕ ਤਕਨੀਕ ਜਿਹੜੀ ਹੈ ਉਹ ਉਜਾਗਰ ਹੁੰਦੀ ਜਾ ਰਹੀ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਸਾਈਬਰ ਠੱਗੀ ਆਮ ਜਿਹੀ ਗੱਲ ਹੋ ਗਈ ਹੈ, ਕਿਉਂਕਿ ਸਾਈਬਰ ਠੱਗੀ ਅੱਜ ਮੋਬਾਈਲਾਂ ਦੇ ਜ਼ਰੀਏ, ਕੰਪਿਊਟਰ ਜ਼ਰੀਏ ਜਾਂ ਘਰ ਘਰ ਜੋ ਅਸੀਂ ਇੰਸਟਰੂਮੈਂਟ ਯੂਜ਼ ਕਰਦੇ ਹਾਂ ਉਹਨਾਂ ਦੇ ਜ਼ਰੀਏ ਹੋਣੀ ਸ਼ੁਰੂ ਹੋ ਗਈ, ਕਿਉਂਕਿ ਜ਼ਮਾਨਾ ਅੱਜ ਡਿਜੀਟਲ ਹੈ ਤੇ ਇਹ ਡਿਜੀਟਲ ਲੁੱਟ ਵੀ ਸਾਰਿਆਂ ਸਾਹਮਣੇ ਆ ਗਈ ਹੈ, ਜਿਸ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਨੇ ਲਗਾਤਾਰ ਜ਼ੋਰ ਪਾ ਕੇ ਜਾਗਰੂਕ ਕਰਨ ਦੀ ਮੁਹਿੰਮ ਚਲਾਉਂਦਾ ਹੈ। ਖਾਸ ਕਰਕੇ ਠੱਗੀ ਉਹਨਾਂ ਦਿਨਾਂ 'ਚ ਵੱਧ ਜਾਂਦੀ ਹੈ ਜਦੋਂ ਤਿਉਹਾਰਾਂ ਦੇ ਦਿਨ ਹੁੰਦੇ ਹਨ। ਕੀ ਹੁੰਦੀ ਹੈ ਠੱਗੀ, ਕਿਉਂ ਵੱਧਦੀ ਹੈ? ਜਿੱਥੇ ਮੀਡੀਆ ਅਦਾਰੇ ਕੋਸ਼ਿਸ਼ ਕਰਦੇ ਨੇ ਕਿ ਅਸੀਂ ਆਪਣੇ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਜਾਗਰੂਕ ਕਰੀਏ, ਉੱਥੇ ਹੀ Doordarshan ਬੜੀ ਦੇਰ ਤੋਂ ਇਹ ਉੱਦਮ ਉਪਰਾਲੇ ਕਰ ਰਿਹਾ ਹੈ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦੱਸੀਏ ਤਾਂ ਕਿ ਉਹ ਅਜਿਹੀਆਂ ਚੋਰੀਆਂ ਠੱਗੀਆਂ ਦੇ ਜਾਲ ਦੇ ਵਿੱਚ ਨਾ ਫਸਣ, ਕਿਉਂਕਿ ਅਸੀਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਕਿ ਕਿਸੇ ਨਾ ਕਿਸੇ ਨੇ ਸਾਈਬਰ ਕ੍ਰਾਈਮ ਦੇ ਜ਼ਰੀਏ, ਸਾਈਬਰ ਕ੍ਰਾਈਮ ਦਾ ਸ਼ਿਕਾਰ ਹੋ ਕੇ 25 ਲੱਖ, 30 ਲੱਖ, 50 ਲੱਖ ਔਰ ਕਈਆਂ ਨੇ ਤਾਂ ਕਰੋੜਾਂ ਰੁਪਏ ਲੁਟਾ ਦਿੱਤੇ ਨੇ। ਅੱਜ ਅਸੀਂ ਕਿਉਂਕਿ ਇਹ ਪੂਰਾ ਮਹੀਨਾ ਸਾਈਬਰ ਠੱਗੀ ਦੇ ਜਾਗਰੂਕਤਾ ਮੁਹਿੰਮ ਦੇ ਤੌਰ ਤੇ ਮਨਾਇਆ ਜਾਂਦਾ ਹੈ, ਇਸ ਲਈ ਅਸੀਂ ਵੀ ਉਪਰਾਲਾ ਕਰ ਰਹੇ ਹਾਂ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਇਸ ਬਾਰੇ ਦੱਸੀਏ। ਤੇ ਅੱਜ ਦਾ ਸਾਡਾ ਵਿਸ਼ਾ ਵੀ ਅਸੀਂ ਇਹੀ ਲਿਆ ਹੈ, ਸਾਈਬਰ ਠੱਗੀ ਜਾਗਰੂਕਤਾ ਜ਼ਰੂਰੀ। ਤੇ ਜਾਗਰੂਕਤਾ ਕਰਨ ਦੇ ਲਈ ਜਿਨ੍ਹਾਂ ਮਹਿਮਾਨਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਮੁਲਾਕਾਤ ਕਰਾਂਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਐਸ. ਕੇ. ਕਾਲੀਆ। ਡਾਕਟਰ ਸਾਹਿਬ ਆਈਜੀ ਰਿਟਾਇਰਡ ਨੇ ਪੰਜਾਬ ਪੁਲਿਸ ਦੇ ਵਿੱਚੋਂ, ਤੇ ਜਦੋਂ ਪੁਲਿਸ ਦੇ ਵਿੱਚ ਸੀਗੇ ਤਾਂ ਉਦੋਂ ਕ੍ਰਾਈਮ ਹੋਣੇ ਸ਼ੁਰੂ ਹੋ ਗਏ ਸੀ ਸਾਈਬਰ ਦੇ। ਬਹੁਤ ਕੁਝ ਸ਼ਿਕਾਇਤਾਂ ਇਹਨਾਂ ਕੋਲ ਵੀ ਆਉਂਦੀਆਂ ਹੋਣਗੀਆਂ, ਕੀ ਉਪਰਾਲੇ ਕਰਦੇ ਨੇ, ਕਿਸ ਤਰ੍ਹਾਂ ਟਰੇਸ ਕਰਦੇ ਨੇ, ਕੀ ਕੀ ਚੀਜ਼ਾਂ ਇਹ ਕਰਦੇ ਨੇ, ਕਿਵੇਂ ਜਾਗਰੂਕਤਾ ਕਰਦੇ ਨੇ, ਅੱਜ ਇਹਨਾਂ ਕੋਲੋਂ ਅਸੀਂ ਸਾਰਾ ਕੁਝ ਜਾਣਾਂਗੇ। ਤੇ ਦੂਸਰੇ ਮਾਹਿਰ ਨੇ ਡਾਕਟਰ ਜਗਦੀਪ ਕੌਰ, ਜੋ ਕਿ ਸਹਾਇਕ ਪ੍ਰੋਫੈਸਰ ਨੇ ਕੰਪਿਊਟਰ ਸਾਇੰਸ ਐਨਆਈਟੀ ਜਲੰਧਰ ਦੇ ਵਿੱਚ।
ਇਹਨਾਂ ਨੂੰ ਵੀ ਬਹੁਤ ਕੁਝ ਪਤਾ ਹੋਏਗਾ ਕਿ ਇਹ ਜਿਹੜਾ ਕੰਪਿਊਟਰ ਟੈਕਨੋਲੋਜੀ ਆ ਗਈ ਹੈ, ਇਹ ਟੈਕਨੋਲੋਜੀ ਕਿੰਨੀ ਆਸਾਨ ਕਰ ਦਿੱਤਾ ਹੈ ਕਿਸੇ ਨਾਲ ਠੱਗੀ ਕਰਨ ਦੇ ਲਈ। ਲੇਕਿਨ ਅਵੇਅਰ ਤਾਂ ਅਸੀਂ ਹੋਣਾ ਹੈ ਨਾ, ਸਿਆਣਪ ਤਾਂ ਅਸੀਂ ਖੁਦ ਰੱਖਣੀ ਹੈ ਨਾ, ਫਿਰ ਕਿਉਂ ਨਹੀਂ ਅਸੀਂ ਸਿਆਣਪ ਵਰਤਦੇ? ਬਹੁਤ ਕੁਝ ਅਸੀਂ ਇਹਨਾਂ ਕੋਲੋਂ ਜਾਣਾਂਗੇ। ਸਭ ਤੋਂ ਪਹਿਲਾਂ ਤੁਹਾਡਾ ਦੋਨਾਂ ਦਾ ਸਟੂਡੀਓ ਸਵਾਗਤ ਹੈ ਜੀ। ਦੋਸਤੋ, ਇਹ ਵਿਸ਼ਾ ਸਾਡੇ ਤੁਹਾਡੇ ਸਭ ਦੇ ਨਾਲ ਜੁੜਿਆ ਹੋਇਆ ਹੈ ਤੇ ਸਾਨੂੰ ਹੀ ਅਵੇਅਰ ਹੋਣਾ ਪੈਣਾ ਹੈ, ਜਾਗਰੂਕ ਸਾਨੂੰ ਹੋਣਾ ਪੈਣਾ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਜਾਗਰੂਕ ਕਰ ਸਕੀਏ। ਤੇ ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ, ਕਾਲੀਆ ਸਾਹਿਬ, ਵੀ ਸਾਈਬਰ ਠੱਗੀ, ਸਾਈਬਰ ਆਨਲਾਈਨ ਕੀ ਕਿਹਾ ਜਾਂਦਾ, ਕਿਵੇਂ ਬਣੀ?
ਆਨਲਾਈਨ ਆਨਲਾਈਨ ਮੀਨਸ ਕਿ ਪੈਸੇ ਤੁਹਾਡੇ ਕੱਢ ਲੈਣੇ ਉਹਦੇ ਕੰਪਿਊਟਰ ਦੇ ਰਾਹੀਂ ਤੁਸੀਂ ਕਰਦੇ ਅਕਾਊਂਟ ਵਿੱਚੋਂ, that is a cyber ਠੱਗੀ।
ਜੀ।
ਉਹਦਾ ਤਰੀਕੇ ਇਹਨਾਂ ਨੇ ਕਈ ਰੱਖੇ ਹੋਏ ਆ। ਅੱਜ ਕੱਲ੍ਹ ਗੈਂਗ ਇੱਦਾਂ ਦੇ ਬਣ ਗਏ ਹੋਏ ਆ ਕਿ ਜਿਹੜੇ ਇਹ ਸਿਸਟਮ ਯੂਜ਼ ਕਰ ਰਹੇ ਆ, ਜਿਹੜਾ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦੇ ਹੈਗੇ, ਉਹਨੂੰ ਸ਼ੱਕ ਹੁੰਦਾ ਆ, ਉਹਨੂੰ ਗੱਲਾਂ ਦੇ ਵਿੱਚ ਲੈ ਆਉਂਦੇ ਆ।
ਜੀ। ਜੀ।
ਉਸ ਤੋਂ ਕਈ ਚੀਜ਼ਾਂ ਹੈਗੀਆਂ, ਜਦੋਂ OTP number ਲੈ ਲਿਆ ਜਾਂ ਕੋਈ ਹੋਰ ਲੈ ਲਿਆ, ਜੇ ਤੋਂ ਉਹ ਤੁਹਾਡੇ ਪੈਸੇ ਕੱਢ ਲੈਂਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਇਹ this is called cyber crime.
ਇਹ ਸਾਰੇ ਸਾਈਬਰ,
ਹਾਂ, ਇਹ ਇਸ ਲਈ ਬਹੁਤ ਜ਼ਿਆਦਾ ਹੋ ਗਿਆ, ਪਹਿਲਾਂ ਬਹੁਤ ਘੱਟ ਸੀਗਾ, ਇਸ ਵੇਲੇ ਬਹੁਤ ਵੱਧ ਗਿਆ ਆ। ਹੁਣ ਤਾਂ ਸਾਡੇ ਡਿਪਾਰਟਮੈਂਟ 'ਚ ਇੱਕ ਅਲੱਗ ਡਿਪਾਰਟਮੈਂਟ ਹੀ ਬਣ ਗਿਆ ਪੁਲਿਸ ਦੇ ਵਿੱਚ, ਉਹਦੇ DGP rank ਦੇ ਇੱਕ ਆਫੀਸਰ ਵੀ ਉਹਨਾਂ ਦੇ ਇੰਚਾਰਜ ਲੱਗੇ ਹੋਏ ਆ, ਹਰ ਡਿਸਟ੍ਰਿਕਟ ਦੇ ਵਿੱਚ ਹੈਗਾ ਆ, ਕਿਉਂਕਿ ਇਹ ਜ਼ਿਆਦਾ ਬਹੁਤ ਜ਼ਿਆਦਾ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਚੱਲ ਵੀ ਬਹੁਤ ਰਿਹਾ ਹੈਗਾ।
ਬਿਲਕੁਲ ਬਿਲਕੁਲ। ਜੀ। ਜੀ।
ਹਾਂਜੀ,
ਸਾਈਬਰ ਕ੍ਰਾਈਮ ਇਹ ਸਮਝ ਲਓ ਵੀ ਤੁਸੀਂ ਕੰਪਿਊਟਰ ਨਾਲ ਹੋ ਗਈ ਜਾਂ ਇਹ ਸਮਝ ਲਓ ਮੋਬਾਈਲਾਂ ਤੇ ਹੋ ਗਈ, ਵੀ ਜਦੋਂ ਤੋਂ ਇਹ ਆ ਗਿਆ ਐਂਡਰੋਇਡ ਜਾਂ ਆਈਫੋਨ ਜਾਂ ਇਸ ਤਰ੍ਹਾਂ ਦੀਆਂ ਆਨਲਾਈਨ ਚੀਜ਼ਾਂ, ਨੈਟਵਰਕ ਆ ਗਿਆ, ਉਦੋਂ ਤੋਂ ਇਹ ਚੀਜ਼ਾਂ ਜ਼ਿਆਦਾ ਵਧੀਆ।
ਬਿਲਕੁਲ ਆਨਲਾਈਨ, ਹਾਂਜੀ, ਯੈਸ,
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਤੇ ਕਿਹੜੇ-ਕਿਹੜੇ ਢੰਗ ਨੇ, ਜੇ ਤੁਹਾਡੀ ਨੌਲੇਜ ਦੇ ਮੁਤਾਬਕ ਕਿਹੜੇ-ਕਿਹੜੇ ਢੰਗ ਨੇ ਜਿਹਦੇ ਨਾਲ ਅਕਸਰ ਲੋਕ ਠੱਗੀਆਂ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ?
ਸ਼ਮੀ ਜੀ, ਜਿਵੇਂ ਤੁਸੀਂ ਪੁੱਛਿਆ ਕਿਹੜੇ ਕਿਹੜੇ ਢੰਗ ਨੇ, ਜੇ ਆਪਾਂ ਗੱਲ ਕਰੀਏ 4 ਜਾਂ 5 ਤਰੀਕੇ ਹੈ ਜਿਹਦੇ ਜਿਹਦੇ ਨਾਲ ਆਪਾਂ <clears throat> cyber threats ਜਾਂ ਸਾਈਬਰ ਠੱਗੀਆਂ ਨੂੰ ਆਪਾਂ ਵੰਡ ਸਕਦੇ ਹਾਂ। ਜਿਵੇਂ ਸਭ ਤੋਂ ਪਹਿਲਾਂ ਈਮੇਲ ਦੇ ਰਾਹੀਂ, ਜਿਵੇਂ ਕੋਈ ਸਾਨੂੰ ਠੱਗਦਾ ਹੈ, ਈਮੇਲ ਦੇ ਰਾਹੀਂ ਕੋਈ ਫੇਕ ਲਿੰਕ ਭੇਜਦਾ ਹੈ, ਜਿਹਨੂੰ ਅਸੀਂ ਸਾਈਬਰ ਕ੍ਰਾਈਮ ਦੀ ਭਾਸ਼ਾ 'ਚ ਫਿਸ਼ਿੰਗ ਅਟੈਕ ਵੀ ਕਹਿੰਦੇ ਹਾਂ।
ਜੀ ਜੀ ਜੀ।
ਉਸ ਤੋਂ ਇਲਾਵਾ ਸਾਡੇ ਕੋਲ ਵਿਸ਼ਿੰਗ ਅਟੈਕ ਹੁੰਦੇ ਆ। ਵਿਸ਼ਿੰਗ ਅਟੈਕ ਯਾਨੀ ਕਿ ਫੋਨ ਕਾਲਸ ਦੇ ਰਾਹੀਂ ਫੋਨ ਤੁਹਾਨੂੰ ਕੀਤਾ ਜਾਂਦਾ ਹੈ, ਪੁੱਛਿਆ ਜਾਂਦਾ ਆਪਣਾ KYC update ਕਰਾਓ, ਆਪਣਾ ਪੈਨ ਕਾਰਡ ਨੰਬਰ ਦੱਸੋ, ਆਧਾਰ ਕਾਰਡ ਨੰਬਰ ਦੱਸੋ, ਜਾਂ ਜਿਹੜੇ ਡਿਜੀਟਲ ਅਰੈਸਟ ਅੱਜ ਕੱਲ੍ਹ ਅਸੀਂ ਸੁਣ ਰਹੇ ਹਾਂ, ਉਹ ਵੀ ਇਹਦੇ ਵਿੱਚ ਆ ਜਾਂਦੇ ਆ। ਸਮਿਸ਼ਿੰਗ ਅਟੈਕ ਹੈਗੇ SMS ਦੇ ਰਾਹੀਂ, ਤੁਹਾਨੂੰ SMS ਆ ਜਾਂਦਾ ਹੈ ਕਿ ਹਾਂ ਇਹ ਫਲਾਣਾ ਫਲਾਣਾ ਲਿੰਕ ਹੈ, ਤੁਸੀਂ ਇੱਥੇ ਕਲਿੱਕ ਕਰੋ ਤੇ ਤੁਹਾਨੂੰ ਕੋਈ ਗਿਫਟ ਮਿਲ ਸਕਦਾ ਹੈ। ਜਾਂ ਫਿਰ ਅੱਜ ਕੱਲ੍ਹ ਆਪਾਂ ਆਨਲਾਈਨ ਚਲਾਨਾਂ ਦੀ ਵੀ ਗੱਲ ਕਰੀਏ, ਉਹ ਵੀ SMS ਦੇ ਰਾਹੀਂ, ਉਹ ਵੀ ਸਾਈਬਰ ਇੱਕ ਫਰਾਡ ਹੋ ਸਕਦਾ ਹੈ।
ਜੀ।
ਤੇ ਇੱਕ ਅੱਜ ਕੱਲ੍ਹ ਜਿਵੇਂ ਆਪਾਂ QR code ਜਿਵੇਂ ਆਪਾਂ ਸਕੈਨ ਕਰ ਲੈਂਦੇ ਹਾਂ, ਆਪਾਂ ਬਹੁਤ ਜਲਦੀ ਕਰਦੇ ਹਾਂ QR code scan ਕਰਨ ਦੀ, ਤੇ ਇਹਨੂੰ ਕੁਇਸ਼ਿੰਗ ਅਟੈਕ ਕਹਿੰਦੇ ਆ ਕਿ ਕੋਈ ਵੀ ਆਪਾਂ ਨੂੰ ਕੋਈ ਨਵਾਂ QR code ਕਿਤੇ ਆਪਾਂ ਪੋਸਟਰ 'ਚ ਪੜ੍ਹ ਲਿਆ ਜਾਂ ਕਿਤੇ ਆਪਾਂ ਨੂੰ ਲਿੰਕ 'ਚ ਮਿਲ ਗਿਆ, ਉਹਦੇ ਰਾਹੀਂ ਵੀ ਸਾਡੀ ਪਰਸਨਲ ਇਨਫੋਰਮੇਸ਼ਨ ਜਿਹੜੀ ਹੈ ਉਹ ਲਿੱਤੀ ਜਾਂਦੀ ਹੈ ਤੇ ਸਾਡੇ ਆਪਣਾ ਡੇਟਾ ਵੀ ਤੇ ਨਾਲੇ ਸਾਡਾ ਪੈਸਾ ਵੀ ਉਹਦੇ ਨਾਲ ਚੁਰਾਇਆ ਜਾ ਸਕਦਾ ਹੈ।
ਚੁਰਾਇਆ ਜਾ ਸਕਦਾ। ਵੀ ਇਹ ਤਾਂ ਇਹਦੇ ਢੰਗ ਹੋ ਗਏ। ਡਾਕਟਰ ਸਾਹਿਬ, ਇੰਨਾ ਆਸਾਨ ਹੈ ਵੀ ਇਹ ਟਾਰਗੇਟ ਕੀਤੇ ਜਾਂਦੇ ਆ ਇਨਸਾਨ ਵੀ ਆ ਇਸ ਤਰ੍ਹਾਂ ਦੇ ਇੱਕ ਕੋਈ ਤੁਹਾਡੇ ਕੋਲ, ਕਿਉਂਕਿ ਸ਼ਿਕਾਇਤਾਂ ਆਉਂਦੀਆਂ ਹੋਣਗੀਆਂ ਬਹੁਤ ਸਾਰੀਆਂ, ਤੁਸੀਂ ਸੋਚਦੇ ਵੀ ਇੱਕ ਸੁਸਾਇਟੀ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ, ਹੈਲੋ, मैं अमिताभ बच्चन बोल रहा हूँ, कौन बनेगा करोड़पति से, आपकी लॉटरी निकली है 25 लाख की हमारे यहाँ, आप अगर इतने पैसे जमा करवाओगे तो आप हमारे बैंक मैनेजर आपसे कांटेक्ट करेगा, आपको ये पैसे मिलेंगे।
ਯੈਸ, ਬਿਲਕੁਲ।
ਭਾਵ ਇੱਕ ਅਮਿਤਾਭ ਬੱਚਨ ਦੀ ਇਮੇਜ ਦਿਮਾਗ ਦੇ ਵਿੱਚ ਸੈੱਟ ਕਰ ਦਿੱਤੀ ਜਾਂਦੀ ਹੈ ਤੇ ਲੋਕ ਸਾਈਬਰ ਕ੍ਰਾਈਮ ਦਾ ਸ਼ਿਕਾਰ ਹੋ ਜਾਂਦੇ ਨੇ। ਅਜਿਹੀਆਂ ਬਹੁਤ ਸਾਰੀਆਂ ਕਾਲਾਂ ਅਲੱਗ-ਅਲੱਗ ਮਤਲਬ ਡਿਗਨਿਟੀਜ਼, ਅਲੱਗ-ਅਲੱਗ ਸੈਲੀਬ੍ਰਿਟੀਜ਼ ਦੇ ਨਾਂ ਤੇ ਆ ਰਹੀਆਂ ਨੇ ਵੀ ਕਿਤੇ ਨਾ ਕਿਤੇ ਕੁਝ ਅਜਿਹੇ ਲੋਕ ਨੇ, ਸਪੈਸ਼ਲ ਲੋਕ ਨੇ ਟਾਰਗੇਟ ਕੀਤੇ ਜਾਂਦੇ ਨੇ ਜਾਂ ਕੋਈ ਵੀ ਬੰਦਾ ਜਿਹੜਾ ਇਹਦਾ ਬਣ ਜਾਂਦਾ।
ਦੇਖੋ, ਟਾਰਗੇਟ ਤੇ ਜਿਹੜੇ ਦੇਖ ਲੈਂਦੇ, ਜਿਹੜਾ ਨੇ ਲੱਭ ਲੈਂਦੇ ਟਾਰਗੇਟ ਆਪਣਾ, ਉਹ ਕੰਪਿਊਟਰ ਜਿਹੜੇ ਨੰਬਰ ਹੈਗੇ ਆ ਤੁਹਾਡੇ ਅਕਾਊਂਟਸ ਨਾਲ ਤੁਹਾਡਾ ਨੰਬਰ ਆਇਡੈਂਟੀਫਾਈ ਕਰ ਲੈਂਦੇ ਆ, ਰੈਂਡਮ ਲੈ ਲੈਂਦੇ ਉਹ।
ਜੀ, ਰੈਂਡਮ ਨਹੀਂ ਲੈਂਦੇ ਹੁਣ। ਹਾਂ
ਤੇ ਉਹਦੇ ਵਿੱਚ ਇਹ ਇੱਕ ਗੈਂਗ ਬਣੇ ਹੋਏ ਆ ਜਿਹੜੇ ਕੰਮ ਕਰਦੇ ਹੈਗੇ ਆ।
ਜੀ ਜੀ,
ਉਹਨਾਂ ਨੇ ਕੋਸ਼ਿਸ਼ ਕਰਨੀ ਆ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਉਹ ਦਿਨ 'ਚ ਪੰਜ ਵੀ ਕਰ ਲਏ, ਦੋ ਵੀ ਕਰ ਲਏ, ਤਾਂ ਉਹਨਾਂ ਦੇ ਪੈਸੇ ਨਿਕਲ ਜਾਂਦੇ ਆ।
ਪੈਸੇ ਨਿਕਲ ਜਾਂਦੇ ਆ, ਬਿਲਕੁਲ।
ਉਹਦੇ ਵਿੱਚ ਉਹ ਇਹੀ ਤਰੀਕਾ ਵਰਤਦੇ ਆ ਉਹ ਵੀ ਮੈਂ ਤੁਹਾਡੀ ਆਹ ਜਿਹੜੀ ਤੁਸੀਂ ਗੱਲ ਦੱਸੀ ਆ ਵੀ ਤੁਹਾਡਾ ਆਹ ਨਿਕਲਿਆ, ਤੁਸੀਂ ਫਲਾਣੇ 'ਤੇ ਆਪਣਾ ਇਹਨੂੰ ਟਿਕ ਕਲਿੱਕ ਕਰੋ, ਜਾਂ ਤੁਹਾਡਾ OTP number ਉਹ ਮੰਗ ਲੈਂਦੇ ਹੈਗੇ ਆ।
ਜੀ ਜੀ, ਬਿਲਕੁਲ। ਜੀ ਜੀ,
ਜਿਹੜਾ ਹੁਣ Facebook ਸ਼ੁਰੂ ਹੋਈ ਆ, Facebook 'ਤੇ ਤੁਹਾਡੀ ਫਰੈਂਡ ਦਾ ਸ਼ੁਰੂ ਹੋ ਜਾਂਦਾ ਆ, ਉੱਥੋਂ ਤੁਹਾਨੂੰ ਕੇਰ ਸ਼ੱਕ ਪੈਣਾ ਸ਼ੁਰੂ ਹੋ ਜਾਂਦਾ ਆ ਵੀ ਮੇਰਾ ਫਰੈਂਡ ਸ਼ਾਇਦ ਆ ਗਿਆ ਉਹ।
ਬਿਲਕੁਲ। ਜੀ ਜੀ ਜੀ
ਉਹਦੇ ਵਿੱਚ ਵੀ ਤੁਹਾਨੂੰ ਕਰ ਜਾਂਦੇ ਆ ਪੁਆਇੰਟ, ਤੁਹਾਡੇ ਕੋਲ ਲੈ ਜਾਂਦਾ ਨੰਬਰ। ਰਾਦਰ ਮੈਂ ਤੁਹਾਨੂੰ ਹੁਣੇ ਦੱਸਦਾ ਕਿ ਮੇਰੇ ਕੋਈ ਨਿਊਰੋ ਸਰਜਨ ਸੀਗੇ, ਡਾਕਟਰ ਹੈਗੇ ਵਾਕਫ, ਉਹਨਾਂ ਨੇ ਦੱਸਿਆ ਸੀ ਵੀ ਜਦੋਂ ਹੈਡ ਇੰਜਰੀ ਹੁੰਦੀ ਆ ਤਾਂ ਉਹ ਬੰਦੇ ਦਾ ਥੋੜ੍ਹਾ ਸੈਕਸ਼ੂਅਲ ਬਿਹੇਵੀਅਰ 'ਚ ਚੇਂਜਸ ਆ ਜਾਂਦੀਆਂ।
ਜੀ,
ਉਹਨੇ ਕਿਤੇ ਲੈਕਚਰ ਕਰਨ ਜਾਣਾ ਸੀਗਾ, ਉਹਨੇ ਆਪਣਾ ਕਿਤੇ ਔਨਲਾਈਨ ਭੇਜਤਾ ਵੀ ਮੈਂ ਆਹ ਲੈਕਚਰ ਕਰਨਾ ਹੈਗਾ।
ਬਿਲਕੁਲ। ਜੀ ਜੀ,
ਉਹਨੂੰ ਈਮੇਲਸ ਆ ਗਈਆਂ ਵੀ ਤੂੰ ਆਹ ਜਿਹੜਾ ਵੀ ਤੂੰ ਪੋਰਨੋਗ੍ਰਾਫੀ 'ਚ ਲੱਗਿਆ ਹੋਇਆ ਹੈ, ਉਹ ਵੀ ਤੇਰੇ ਖਿਲਾਫ ਹੀ ਕਾਰਵਾਈ ਕਰ ਰਹੇ ਆ CBI ਰਾਹੀਂ, ED ਰਾਹੀਂ ਐਂਡ CBI, ਐਂਡ ਨਾਂ ਵੀ ਥੱਲੇ ਉਹੀ ਲਿਖਿਆ ਸੀ ਜਿਹੜੇ ਉੱਥੇ ਅਫਸਰ ਲੱਗੇ ਹੋਏ ਸੀਗੇ।
ਹੂੰ ਹੂੰ ਹੂੰ, ਕੀ ਬਾਤ ਹੈ
ਉਹ ਹੌਲੀ ਹੌਲੀ ਵਿਚਾਰੇ ਨੇ ਮੈਨੂੰ ਫੋਨ ਕੀਤਾ, ਫਿਰ ਮੈਂ ਉਹਨੂੰ ਪਹਿਲਾਂ ਹੀ ਕਹਿ ਦਿੱਤਾ, ਮੈਂ ਕਿਹਾ ਸਾਰਾ ਫਰਾਡ ਹੈਗਾ ਉਹ।
ਜੀ। ਜੀ,
Then I try ਗੱਲ ਕੀਤੀ ਉੱਥੇ ਦਿੱਲੀ ਵੀ ਗੱਲ ਕੀਤੀ, ਉਹ ਬਿਲਕੁਲ ਫਰਾਡ ਨਿਕਲਿਆ, 100% ਫਰਾਡ ਸੀਗਾ।
ਫਰਾਡ।
ਅਦਰਵਾਈਜ਼ ਇਸ ਤਰ੍ਹਾਂ ਦੇ ਬੰਦਿਆਂ ਨੂੰ ਵੀ ਉਹ ਇਹ ਕੰਮ ਕਰਦੇ ਆ, ਪੈਸੇ ਲੈਣ ਦੇ ਲਈ ਕਰਦੇ ਆ।
ਮਤਲਬ ਬੰਦਾ ਇੱਕ ਜਾਂ ਤਾਂ ਦਹਿਸ਼ਤ ਚ ਆ ਜਾਂਦਾ ਜਾਂ ਲਾਲਚ ਆ ਜਾਂਦਾ।
ਹੁਣ ਤੁਸੀਂ ਪਿੱਛੇ 'ਚ ਪੜ੍ਹਿਆ ਨਾ ਵਿਕਾਸ ਗਰਗ ਉਹਨਾਂ ਦੇ ਫਾਦਰ, ਉਹਨਾਂ ਨੂੰ ਵੀ ਦੱਸੋ ਉਹਨਾਂ ਕੋਲ ਕਿੰਨੇ 50-55 ਲੱਖ ਲੈ ਗਏ ਸੀਗੇ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹਨਾਂ ਨੂੰ ਵੀ ਆਹੀ ਵੀ ਤੁਸੀਂ ਡਿਜੀਟਲ ਅਰੈਸਟ ਵਿੱਚ ਆ ਗਏ ਆ, ਜਦ ਕਿ ਇੱਦਾਂ ਦੀ ਗੱਲ ਕੋਈ ਨਹੀਂ ਹੈਗੀ, ਬਿਲਕੁਲ ਨਹੀਂ ਹੁੰਦੀ ਕੋਈ ਵੀ।
ਹਾਂ ਹਾਂ, ਜੀ ਜੀ,
ਲੋਕੀ ਪਤਾ ਨਹੀਂ ਕਿਉਂ ਇਸ ਗੱਲ ਦੇ ਵਿੱਚ ਫਸ ਜਾਂਦੇ ਆ। ਮੈਨੂੰ ਇੱਕ ਵਾਰੀ ਫੋਨ ਆ ਗਿਆ ਕਿਸੇ ਦਾ ਕਿ ਤੁਹਾਡਾ ਜੀ ਆਧਾਰ ਕਾਰਡ ਨਹੀਂ, ਤੁਹਾਡਾ ATM card ਦਾ ਜੀ ਖਤਮ ਹੋ ਰਿਹਾ ਆ ਤੇ ਮੈਂ ਮੈਨੇਜਰ ਬੋਲ ਰਿਹਾ ਉੱਥੋਂ ਬੈਂਕ ਦੇ ਵਿੱਚੋਂ, ਅਤੇ ਤੁਸੀਂ ਜੀ ਉਹਨੂੰ ਅਪਡੇਟ ਕਰਾ ਲਓ।
ਅੱਛਾ ਜੀ ਜੀ
ਪਹਿਲਾਂ ਤਿੰਨ ਚਾਰ ਵਾਰੀ ਮੈਂ ਫੋਨ ਚੁੱਕਿਆ ਨਹੀਂ, ਚਲੋ ਮੈਂ ਕਿਹਾ ਪੁੱਛ ਲੈਂਦਾ, ਦੇਖ ਲੈਂਦਾ। ਅਤੇ ਜਦੋਂ ਗੱਲ ਕੀਤੀ ਉਹਨੇ ਮੇਰੇ ਨਾਲ, ਆਹ ਗੱਲ ਮੈਂ ਫੇਰ ਇਗਨੋਰ ਕੀਤਾ।
ਜੀ ਜੀ,
ਦੋ ਤਿੰਨ ਵਾਰੀ ਫੇਰ ਫੋਨ ਆਇਆ, ਮੈਂ ਫਿਰ ਮੈਨੇਜਰ ਨੂੰ ਪੁੱਛ ਹੀ ਲਿਆ, ਮੈਂ ਕਿਹਾ ਯਾਰ ਮੇਰੇ ATM card ਖਤਮ ਹੋ ਰਿਹਾ। ਕਹਿੰਦਾ ਨਹੀਂ, ਤੁਹਾਡਾ ਤਾਂ 26 ਤੱਕ ਆ।
ਹੂੰ ਹੂੰ ਹੂੰ
ਫਿਰ ਉਹ ਫੋਨ ਆਇਆ, ਫਿਰ ਮੈਂ ਉਹਨੂੰ punjabi ਬੋਲ ਕਿਹਾ, ਮੈਂ ਕਿਹਾ ਵੀ ਬੰਦਾ ਬਣ, ਤੇ ਸੋ ਇਸ ਤਰ੍ਹਾਂ ਦੇ ਲੋਕ ਹੈਗੇ ਆ।
ਸੋ ਇਹ ਟਾਰਗੇਟ ਜ਼ਰੂਰੀ ਨਹੀਂ ਹੈਗਾ, ਬਹੁਤ ਜਿਹੜੇ ਹੈ ਪੜ੍ਹੇ ਲਿਖੇ ਲੋਕ, ਸਿਆਣੇ ਲੋਕ ਵੀ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਅਸੀਂ ਦੇਖ ਰਹੇ ਹਾਂ। ਹਾਲਾਂਕਿ ਇਹ ਜਿਹੜਾ ਇਹਨਾਂ ਨੇ ਕਿਹਾ ਵੀ ਇਹ ਇੱਕ ਠੱਗੀ ਹੋ ਜਾਂਦੀ ਹੈ, ਵੀ ਤੁਹਾਨੂੰ ਕਹਿੰਦੇ ਤੁਹਾਡੀ ਪੋਰਨ ਫਿਲਮ ਆ ਗਈ, ਤੁਹਾਡੀ ਇਹ ਆ ਗਈ, ਉਹ ਸਿਰਫ ਤੇ ਸਿਰਫ ਚੋਰ ਕੀ ਦਾੜੀ ਮੇਂ ਤਿਨਕੇ ਵਾਲੀ ਗੱਲ ਹੈ ਵੀ ਜਿਹੜੇ ਕਿਤੇ ਨਾ ਕਿਤੇ ਕੋਈ ਖਰਾਬੀਆਂ ਕਰਦੇ ਹੋਣਗੇ, ਸ਼ਾਇਦ ਉਹ ਡਰ ਜਾਂਦੇ ਹੋਣਗੇ, ਅਦਰਵਾਈਜ਼ ਡਰਨ ਦੀ ਇਸ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਹੈ। ਉਹ ਕਹਿੰਦੇ ਕਾਲੀਆ ਸਾਹਿਬ ਨੇ ਇਹ ਕਿਹਾ ਵੀ ਪਹਿਲੇ ਇਸ ਬਾਰੇ ਪੂਰੀ ਛਾਣਬੀਣ ਕਰੋ। ਅਗਰ ਤੁਹਾਡੇ ਨਾਲ ਸਾਈਬਰ ਕ੍ਰਾਈਮ ਦੀ ਕੋਈ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ ਜਾਂ ਤੁਹਾਨੂੰ ਫੋਨ ਆਉਂਦਾ, ਉਸ ਦੇ ਲਈ ਹੁਣ ਸਾਈਬਰ ਜਿਹੜੇ ਹੈ ਉਹ ਪੁਲਿਸ ਸਟੇਸ਼ਨਸ ਵੀ ਬਣਾ ਦਿੱਤੇ ਗਏ ਆ, ਉਹ ਵੀ ਗੱਲ ਕਰਾਂਗੇ ਇਹਨਾਂ ਨਾਲ। ਲੇਕਿਨ ਮੈਮ, ਇੱਕ ਤੁਹਾਡੇ ਨਾਲ ਗੱਲ ਕਰਾਂਗਾ ਤੁਹਾਡੇ ਨਾਲ ਵੀ ਇਹ ਜਿਹੜਾ ਤੁਸੀਂ ਕਿਉਂਕਿ ਕੰਪਿਊਟਰ ਸਾਇੰਸ ਦੇ ਕਰਦੇ ਹੋ, ਤੁਸੀਂ ਕੰਪਿਊਟਰ ਬਾਰੇ ਜ਼ਿਆਦਾ ਜਾਣਦੇ ਹੋਵੋਗੇ, ਵੀ ਇੰਨਾ ਕੁਝ ਸੌਖਾ ਹੈ ਜੀ ਕੰਪਿਊਟਰ ਦੇ ਜ਼ਰੀਏ, ਇੰਟਰਨੈਟ ਦੇ ਜ਼ਰੀਏ ਆਪਾਂ ਜਿਹੜੇ ਸ਼ਿਕਾਰ ਲੱਭ ਸਕਦੇ ਹਾਂ ਤੇ ਸ਼ਿਕਾਰ ਕਰ ਸਕਦੇ ਹਾਂ, ਡਾਟੇ ਸਾਡੇ ਚਲੇ ਜਾਂਦੇ ਆ ਕੁਝ?
ਡੇਟਾ ਜਾਣ ਦਾ ਖਤਰਾ ਤਾਂ ਹੈ, ਪਰ ਜੇ ਅਸੀਂ ਆਪਣੀ ਤਰਫ ਤੋਂ ਥੋੜੀ ਜੀ ਪ੍ਰੀਕਾਸ਼ਨ ਲਈਏ ਤਾਂ ਆਪਾਂ ਉਹਨੂੰ ਰੋਕ ਸਕਦੇ ਹਾਂ। ਜਿਵੇਂ ਕਿ ਆਪਾਂ ਮੋਬਾਈਲ ਦੇ ਵਿੱਚ ਵੱਖ-ਵੱਖ ਐਪਸ ਇੰਸਟਾਲ ਕਰ ਲੈਂਦੇ ਹਾਂ, ਤਾਂ ਜਦ ਐਪ ਇੰਸਟਾਲ ਕਰਨ ਲੱਗੇ, ਇੱਕ ਤਾਂ ਸਾਨੂੰ ਧਿਆਨ ਰੱਖਣਾ ਹੈ ਕਿ ਅਸੀਂ ਉਹ ਅਥੈਂਟੀਕੇਟਡ ਟਰਸਟਡ ਐਪ ਸਟੋਰ ਤੋਂ ਹੀ ਉਹਨੂੰ ਇੰਸਟਾਲ ਕਰੀਏ। ਜੇ ਸਾਡਾ ਕੋਈ ਮਿੱਤਰ ਸਾਨੂੰ ਕੋਈ ਫਾਈਲ ਭੇਜ ਦਿੰਦਾ ਹੈ, ਫਲਾਨੀ ਐਪ ਹੈ, ਇਹਨੂੰ ਇੰਸਟਾਲ ਕਰ ਲਓ, ਉਹ ਅਸੀਂ ਨਹੀਂ ਕਰਨਾ ਹੈ। ਤੇ ਜਦ ਵੀ ਆਪਾਂ ਕੋਈ ਨਵੀਂ ਐਪ ਇੰਸਟਾਲ ਕਰਨੀ ਹੈ, ਉਹ ਕਿਸ ਤਰ੍ਹਾਂ ਦੀ ਪਰਮਿਸ਼ਨ ਸਾਡੇ ਤੋਂ ਮੰਗ ਰਿਹਾ ਹੈ, ਕਿਉਂਕਿ ਕੁਝ ਐਪ ਸਾਡੇ ਕੈਮਰਾ ਦੀ ਪਰਮਿਸ਼ਨ ਮੰਗਦੇ ਆ, ਕੁਝ ਕੰਟੈਕਟਸ ਨੂੰ ਐਕਸੈਸ ਕਰਦੇ ਨੇ, ਕੁਝ ਸਾਡੇ ਹੋਰ ਵੀ ਤਰ੍ਹਾਂ ਦੇ ਡੇਟਾ ਨੂੰ ਐਕਸੈਸ ਕਰਨਾ ਚਾਹੁੰਦੇ ਆ। ਤੇ ਇਹ ਸਾਨੂੰ ਸੋਚਣਾ ਹੈ ਕਿ ਕਿਆ ਉਸ ਐਪ ਵਾਸਤੇ ਇਹ ਸਾਰਾ ਐਕਸੈਸ ਦੇਣਾ ਜ਼ਰੂਰੀ ਹੈ ਜਾਂ ਨਹੀਂ। ਅਸੀਂ ਆਮ ਤੌਰ ਤੇ ਕਾਹਲੀ 'ਚ ਹੁੰਦੇ ਆ, ਐਪ ਡਾਊਨਲੋਡ ਕੀਤੀ ਤੇ ਯੈਸ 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 ਕਰਕੇ ਆਪਣੀ ਐਪ ਇੰਸਟਾਲ ਕਰ ਦਿੱਤੀ। ਤੇ ਇਹ ਖਤਰਾ ਅਸੀਂ ਆਪ ਹੀ ਫਿਰ ਨਿਯੋਤਾ ਦੇ ਰਹੇ ਹਾਂ ਕਿ ਇਸ ਤਰ੍ਹਾਂ ਦੇ ਖਤਰੇ ਸਾਨੂੰ ਆ ਕੇ ਆਪ ਹੀ ਅਟੈਕ ਨੂੰ ਆਪ ਹੀ ਬੁਲਾਵਾ ਦੇ ਰਹੇ ਹਾਂ ਅਸੀਂ।
ਇੱਕ ਗੱਲ ਹੋਰ ਕਰਾਂ ਤੁਹਾਡੇ ਨਾਲ ਵੀ ਆਪਾਂ ਇਹ ਰੈਕੋਗਨਾਈਜ਼ ਕਰ ਸਕਦੇ ਹਾਂ ਵੀ ਇਹ ਜਿਹੜੀ ਆਪਾਂ ਕੋਈ ਖੋਲ ਲਈ ਹੈ ਵੀ ਕਿ ਕੋਈ ਵੀ ਜਿਹੜੀ ਮਤਲਬ ਸਮਝ ਲਓ ਵੀ ਫਰਮ ਹੈਗੀ ਹੈ, ਉਹਦਾ ਕੋਈ ਆਪਾਂ ਉਹ ਖੋਲ ਲਿਆ ਹੈਗਾ ਤੇ ਉਹ ਜਾਇਜ਼ ਹੈ, ਜੈਨੂਅਨ ਹੈ?
ਦੇਖੋ ਜੀ, ਜਦੋਂ ਅਸੀਂ ਸਰ ਆਨਲਾਈਨ ਬੈਂਕਿੰਗ ਵਗੈਰਾ ਕਰਦੇ ਹਾਂ।
ਕੋਈ ਵੀ ਨਹੀਂ, ਮੈਂ ਅੱਜ ਕੱਲ ਸ਼ਾਪਿੰਗ ਦਾ ਜ਼ਮਾਨਾ ਬਹੁਤ ਹੈ ਆਨਲਾਈਨ ਦਾ। ਮੈਂ ਉਹਦੀ ਗੱਲ ਵੀ ਕਿਸੇ ਦਾ ਪੋਰਟਲ ਖੋਲ ਲੈਂਦੇ ਹਾਂ ਅਸੀਂ, ਪੋਰਟਲ ਦੇ ਵਿੱਚ ਅਸੀਂ ਕੋਈ ਚੀਜ਼ ਸ਼ਾਪਿੰਗ ਕਰਨੀ ਹੈ, ਖਰੀਦਣੀ ਹੈ, ਆਨਲਾਈਨ ਖਰੀਦਣੀ ਹੈ, ਅਕਸਰ ਅਸੀਂ ਦੇਖਦੇ ਹਾਂ, ਫਿਰ ਉਹ ਸਾਡੇ ਕੋਲੋਂ ਨਾ ਜੀ ਉਹ ਵੀ ਲੈ ਲੈਂਦੇ, ਉਹ ਵੀ ਮੰਗਦੇ ਆ ਵੀ ਆ ਲਓ ਜੀ, ਸਾਡਾ ਜਿਹੜਾ ਹੈਗਾ ਉਹ ਸਕੈਨ ਕਰ ਦਿਓ, ਸਾਡਾ ਆ ਗਿਆ ਜੀ ਉਹ, ਤੇ ਉਹਦੇ ਤੇ ਸਕੈਨ ਕਰਕੇ ਪੇਮੈਂਟ ਕਰ ਦਿਓ। ਵੀ ਇਹ ਚੀਜ਼ਾਂ ਮੈਂ ਕਹਿ ਰਿਹਾ ਵੀ ਇਸ ਤਰ੍ਹਾਂ ਸੌਖੀਆਂ ਹੋ ਜਾਂਦੀਆਂ ਨੇ ਉਹਦੇ ਤੇ, ਤੇ ਨਾਲੇ ਮਤਲਬ ਆਪਾਂ ਇਹ ਆਇਡੈਂਟੀ ਕਰ ਸਕਦੇ ਹਾਂ ਵੀ ਇਹ ਜਿਹੜੀ ਅਸੀਂ ਲੈ ਰਹੇ ਹਾਂ, ਜਿਹੜੀ ਵੀ ਅਸੀਂ ਫਰਮ ਦਾ ਖੋਲਿਆ ਹੋਇਆ ਹੈ, ਉਹ ਜਾਇਜ਼ ਹੈ।
ਸਭ ਤੋਂ ਪਹਿਲਾਂ ਸਾਨੂੰ ਉਹਦਾ ਐਡਰੈਸ ਅੱਛੀ ਤਰ੍ਹਾਂ ਦੇਖ ਲੈਣਾ ਚਾਹੀਦਾ ਹੈ। HTTPS ਵਾਲੀ ਜਿਹੜੀ ਸਿਕਿਉਰ ਵੈਬਸਾਈਟ ਹੈ, ਉਹੀ ਖੋਲ੍ਹਣੀ ਚਾਹੀਦੀ ਹੈ। ਨਾਲੇ ਉਹਦਾ ਜੋ ਸਪੈਲਿੰਗ ਹੈਗੇ ਹੈ, ਜਿਵੇਂ ਜਿਹੜੇ ਕਿ ਪਪੂਲਰ ਸਾਈਟਸ ਨੇ, ਉਹਨਾਂ ਦੇ ਸਪੈਲਿੰਗ ਦੇ ਵਰਗੇ ਹੀ ਫੇਕ ਸਾਈਟਸ ਵੀ ਬਣ ਜਾਂਦੀਆਂ ਕਿ ਕੀ ਅਸੀਂ ਉਹ ਸਾਈਟਸ ਤੇ ਤਾਂ ਨਹੀਂ ਜਾ ਰਹੇ। ਉਹਨਾਂ ਦੇ ਲੋਗੋ, ਉਹ ਸਭ ਕੁਝ ਅਸਲੀ ਵਰਗੇ ਲੱਗਦੇ ਆ, ਪਰ ਉਹ ਅਸਲੀ ਹੁੰਦੇ ਨਹੀਂ ਹੈ।
ਸਪੈਲਿੰਗ ਚੈੱਕ ਕਰ ਲੈਣੇ, ਉਹਨਾਂ ਦੇ ਡੋਮੇਨ ਚੈੱਕ ਕਰ ਲੈਣੇ। ਫਿਰ ਜੇ ਸਾਨੂੰ ਕੋਈ ਈਮੇਲ ਆਉਂਦਾ ਤਾਂ ਜਿਹੜੀ ਵੈਬਸਾਈਟ, ਉਹਦੀ ਅਸਲੀ ਵੈਬਸਾਈਟ ਤੇ ਜਾ ਕੇ ਉਹਦਾ ਈਮੇਲ ਐਡਰੈਸ ਅਸੀਂ ਚੈੱਕ ਕਰ ਲੈਣਾ ਕਿ ਕੀ ਉਹ ਔਥੈਂਟਿਕ ਹੈ ਜਾਂ ਫਿਰ ਉਹ ਕੋਈ ਹੋਰ ਹੀ ਸਾਨੂੰ ਭੇਜ ਰਿਹਾ।
ਬਿਲਕੁਲ।
ਡੋਮੇਨ ਦਾ ਨਾਮ ਤੇ ਸਪੈਲਿੰਗ 'ਚ ਵੀ ਥੋੜਾ ਬਹੁਤਾ ਅੰਤਰ ਪਾ ਕੇ ਸਾਨੂੰ ਬੇਵਕੂਫ ਬਣਾਇਆ ਜਾ ਸਕਦਾ।
ਅਤੇ ਜਿਹੜਾ ਮੈਂ ਉਹੀ ਕਹਿ ਰਿਹਾ ਵੀ ਜਿਹੜਾ ਆਪਾਂ ਸਕੈਨ ਕਰਨ ਨੂੰ ਦੇ ਦਿੰਦੇ ਆ, ਉਹਦੇ ਨਾਲ ਵੀ ਕਿਤੇ ਨਾ ਕਿਤੇ ਠੱਗੀ ਹੋ ਸਕਦੀ ਹੈ।
ਬਿਲਕੁਲ ਜੀ, ਬਿਲਕੁਲ। QR code ਜਿਵੇਂ ਆ ਜਾਂਦੇ ਆ ਸਕੈਨ ਕਰਨ ਵਾਸਤੇ, ਤੇ QR code ਨਾਲ ਜਿਵੇਂ ਇੱਕ URL ਆਂਦਾ ਹੈ ਤਾਂ ਪਹਿਲਾਂ ਸਾਨੂੰ ਉਹਨੂੰ ਆਪਣਾ ਦੇਖ ਲੈਣਾ ਚਾਹੀਦਾ ਕਿ ਉਹ URL code ਜਿਹੜਾ ਹੈ ਉਹ ਕੋਈ ਟਰਸਟਡ ਸਾਈਟ ਦਾ ਜਾਂ ਵੈਸੇ ਕੋਈ IP address ਹੈ।
ਬਿਲਕੁਲ ਜੀ,
ਜੇ ਕੋਈ ਵੈਸੇ IP address ਹੈ ਤਾਂ ਉਹਨੂੰ ਨਹੀਂ ਖੋਲ੍ਹਣਾ ਚਾਹੀਦਾ।
ਨਹੀਂ ਖੋਲ੍ਹਣਾ। ਡਾਕਟਰ ਸਾਹਿਬ, ਇੱਕ ਬੰਦਾ ਸ਼ਿਕਾਰ ਹੋ ਗਿਆ, ਉਹਦੇ ਕੋਲੋਂ ਠੱਗੀ ਹੋ ਗਈ, 10 ਲੱਖ, 20 ਲੱਖ, 25 ਲੱਖ, ਜੋ ਵੀ ਹੈ, ਜਿਸ ਤਰ੍ਹਾਂ ਲੋਟਰੀਆਂ ਦੇ ਨਾਂ ਨਾਲ ਅਕਸਰ ਜ਼ਿਆਦਾ ਹੁੰਦੀ ਹੈ। ਜੇ ਕਿਸੇ ਦਾ ਸ਼ਾਪਿੰਗ ਲਈ ਤਾਂ ਕਿਸੇ ਦੇ ਕੋਈ 1000 ਨਿਕਲ ਜੂ, 2000 ਨਿਕਲ ਜੂ ਜਾਂ 10,000 ਨਿਕਲ ਜੂਗਾ ਸ਼ਾਪਿੰਗ ਲਈ ਤਾਂ। ਲੇਕਿਨ ਇਹ ਅਕਸਰ ਇਹ ਦੇਖਿਆ ਵੀ ਜਿਹੜੇ ਲੋਕ ਲਾਲਚ ਆ ਜਾਂਦੇ ਵੀ ਤੁਹਾਡੀ ਲੋਟਰੀ ਨਿਕਲ ਗਈ, ਤੁਹਾਡਾ ਡਰਾਅ ਨਿਕਲ ਗਿਆ ਬੜਾ ਵੱਡਾ ਜਾਂ ਕੁਝ ਹੋਰ ਹੋ ਗਿਆ, ਉਹ ਲੋਕ ਜ਼ਿਆਦਾ ਜਿਹੜੇ ਸ਼ਿਕਾਰ ਹੁੰਦੇ ਪੈਸੇ ਦੇ। ਜਾਂ ਜਿਹੜਾ ਤੁਸੀਂ ਦੂਸਰਾ ਕਿਹਾ ਵੀ ਉਹ ਤੁਹਾਡੀਆਂ ਜੀ ਇਸ ਤਰ੍ਹਾਂ ਦੀ ਵੀਡੀਓਜ਼ ਹੈਗੀਆਂ ਸਾਡੇ ਕੋਲ, ਉਹ ਚੀਜ਼ ਸ਼ਿਕਾਰ ਹੁੰਦੀ ਹੈ।
ਹਾਂ ਹਾਂ,
ਫਿਰ ਜਦੋਂ ਉਹ ਪੁਲਿਸ ਕੋਲ ਕੰਪਲੇਂਟ ਕਰਦਾ ਹੈ ਤਾਂ ਕਿਸ ਹਿਸਾਬ ਨਾਲ ਕੰਪਲੇਂਟ ਕਰੇ, ਕਿਸ ਤਰ੍ਹਾਂ ਸਾਈਬਰ ਕ੍ਰਾਈਮ ਕੋਲ ਜਾਵੇ, ਕੀ ਫਿਰ ਉਹ ਜਿਹੜੇ ਪੈਸੇ ਲੁੱਟੇ ਆ ਵਾਪਸ ਮਿਲਣ ਦੇ ਚਾਂਸਸ ਬਣਦੇ ਆ?
ਬਿਲਕੁਲ ਮਿਲ ਜਾਂਦੇ ਆ। ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ ਜਦੋਂ ਆਪਣੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਵਾਈਫ ਦਾ ਹੋਇਆ ਸੀਗਾ, ਉਹ ਪੈਸੇ ਮਿਲ ਵਾਪਸ ਆ ਗਏ ਸੀ।
ਜੀ
ਬਟ ਇੱਕ ਤਰੀਕਾ ਹੁੰਦਾ ਆ, ਸਹੀ ਚੀਜ਼ ਮਿਲ ਜਾਵੇ ਤੇ ਫਿਰ ਹੋ ਜਾਂਦਾ।
ਜੀ
ਹੁਣ ਹਰ ਡਿਸਟ੍ਰਿਕਟ ਦੇ ਵਿੱਚ ਇਹਨਾਂ ਸਾਈਬਰ ਸੈੱਲ ਬਣਾਇਆ ਹੋਇਆ ਆਪਣਾ।
ਜੀ
ਇੱਕ ਸਾਡਾ ਚੰਡੀਗੜ੍ਹ ਡਿਪਾਰਟਮੈਂਟ ਹੈਗਾ, ਉੱਥੇ ਸਾਡਾ ਐਸਪੀ ਰੈਂਕ ਦਾ, ਡੀਜੀਪੀ ਰੈਂਕ ਦੇ ਅਫਸਰ ਹੈਗੇ, ਥੱਲੇ ਉਹਨਾਂ ਦੇ ਐਸਪੀ ਰੈਂਕ ਦੇ ਮੁੰਡੇ ਜਿਹੜੇ ਕੰਪਿਊਟਰ ਨਾਲ ਹੀ ਉਹਨਾਂ ਦੀ ਐਜੂਕੇਸ਼ਨ ਹੈਗੀ ਹੈ।
ਜੀ
ਉਹ ਇਸੇ ਕੰਮ ਦੇ ਵਿੱਚ ਜਦੋਂ ਕਰਦੇ ਸਟੱਡੀ ਕਰਦੇ ਕਰਦੇ ਤੇ ਉਹ ਲੱਭ ਲਈਦਾ ਸੀ ਵੀ ਕਿੱਥੋਂ ਆਇਆ ਸੀ ਉਹ, ਕਿਹੜਾ ਬੰਦਾ ਸੀ, ਕੌਣ ਸੀਗਾ, ਮਿਲ ਜਾਂਦਾ।
ਜੀ
ਪਰ ਹੁਣ ਨਾਲ ਦੀ ਨਾਲ ਤੁਹਾਨੂੰ ਦੱਸਦਾ ਕਿ ਕੁਛ ਇੱਦਾਂ ਦੀਆਂ ਵੀ ਹੋ ਗਏ ਆ ਕਿ ਤੁਸੀਂ ਈਮੇਲ ਕਿਸੇ ਨੂੰ ਕਰਨੀ ਆ, ਉਹ ਤੁਹਾਨੂੰ ਮਿਲ ਜਾਂਦੀ ਆ, ਜਿਹੜੀ 10 ਮਿੰਟ ਬਾਅਦ ਖਤਮ ਹੋ ਜਾਂਦੀ ਆ।
ਜੀ, ਬਿਲਕੁਲ
ਤੁਸੀਂ ਈਮੇਲ ਕਰ ਦੋਗੇ ਉੱਥੋਂ, ਤੁਹਾਨੂੰ ਪਤਾ ਨਹੀਂ ਕਿੱਥੋਂ ਈਮੇਲ ਗਈ ਹੈਗੀ ਹੈ।
ਜੀ।
ਤੁਸੀਂ ਟਰਾਈ ਕਰੋਗੇ ਲੱਭਣ ਦੇ ਲਈ, ਉਹ ਨਹੀਂ ਲੱਭਣੀ ਹੈਗੀ।
ਡੰਮੀ ਲੋਕੇਸ਼ਨਸ ਆ ਗਈਆਂ, ਲੋਕੇਸ਼ਨਸ ਡੰਮੀ ਆ ਗਈਆਂ, ਹੈਰਾਨਗੀ ਤੇ ਇਸ ਗੱਲ ਦੀ ਹੈ।
ਡੰਮੀ ਲੋਕੇਸ਼ਨਸ ਆ ਜਾਂਦੀਆਂ ਹੈਗੀਆਂ, ਡੰਮੀ ਲੋਕੇਸ਼ਨਸ ਬਿਲਕੁਲ ਆ ਜਾਂਦੀਆਂ।
ਹਾਂ
ਬਟ ਫਿਰ ਵੀ ਜੇ ਚੀਜ਼ਾਂ ਸਾਨੂੰ ਸਹੀ ਮਿਲ ਜਾਣ ਤੇ ਫਿਰ ਹੋ ਜਾਂਦੇ, ਪੈਸੇ ਵਾਪਸ ਆ ਜਾਂਦੇ, ਕੋਈ ਏਡੀ ਗੱਲ ਨਹੀਂ ਹੈਗੀ।
ਜੀ। ਨਹੀਂ, ਜਿੰਨਾ ਤੁਸੀਂ ਇੱਕ ਐਗਜ਼ਾਮਪਲ ਦਿੱਤੀ ਕੈਪਟਨ ਅਮਰਿੰਦਰ ਸਿੰਘ ਦੀ ਵਾਈਫ ਦੀ, ਜਿੰਨੀ ਸ਼ਿੱਦਤ ਦੇ ਨਾਲ ਪਰਨੀਤ ਕੌਰ ਦਾ ਪੈਸਾ ਲੱਭਿਆ, ਪੁਲਿਸ ਸਾਰਿਆਂ ਲਈ ਇੰਨੀ ਸ਼ਿੱਦਤ ਲਈ ਕੰਮ ਕਰਦੀ ਹੈ।
ਹਾਂ ਹਾਂ, ਕਰਦੇ ਆ, ਇੱਦਾਂ ਦੀ ਗੱਲ ਨਹੀਂ ਹੈ, ਬਿਲਕੁਲ ਕਰਦੇ ਆ।
ਜੀ ਜੀ,
ਮੈਂ ਤੁਹਾਨੂੰ ਦੱਸਿਆ ਵੀ ਉੱਥੇ ਮਿਲ ਜਾਂਦੇ ਦਾ ਮਤਲਬ ਉਹ ਚੀਜ਼ਾਂ ਮਿਲ ਗਈਆਂ ਸੀਗੀਆਂ, ਜੇ ਹੋ ਗਿਆ ਸੀਗਾ।
ਮਿਲੀਆਂ ਵੀ ਹੋਰਨਾਂ ਨੂੰ ਵੀ ਮਿਲੀਆਂ।
ਹਾਂ, ਹੁਣ ਜਦ ਡਿਪਾਰਟਮੈਂਟ ਹੀ ਅਲੱਗ, ਉਹਨਾਂ ਦਾ ਕੰਮ ਹੀ ਹੈਗਾ ਤਾਂ ਉਹਨੇ ਕਰਨਾ ਹੀ ਕਰਨਾ, ਕਰਦੇ ਹੈਗੇ ਉਹ ਇੱਦਾਂ।
ਜੀ ਜੀ। ਅੱਛਾ, ਉਹਨਾਂ ਦਾ ਇਹੀ ਕੰਮ ਹੁੰਦਾ ਸਿਰਫ ਜਾਂ ਮਤਲਬ ਕਈ ਵਾਰ ਥ੍ਰੈਟ ਆ ਜਾਂਦੀ ਹੈ ਕਿਸੇ ਨੂੰ ਵੀ ਮੈਨੂੰ ਜੀ ਇਹ ਬੰਦਾ ਧਮਕੀ ਦੇ ਰਿਹਾ, ਉਹਦੇ ਵਿੱਚ ਵੀ ਸਾਈਬਰ ਕ੍ਰਾਈਮ ਹੋ ਜਾਂਦਾ ਹੈ?
ਹਾਂ, ਉਹ ਵੀ ਹੈਗਾ, ਉਹ ਵੀ ਲੱਭੀਦਾ ਨਾ ਕਿੱਥੋਂ ਆ ਰਹੀ ਹੈ, ਕੌਣ ਬੰਦਾ ਕਿਹੜਾ ਹੈਗਾ, ਇਹ ਦੇਖਦੇ ਸਾਰਾ ਕੁਝ ਦੇਖਦੇ।
ਕੌਣ ਬੰਦਾ ਹੈ, ਕਿੱਥੋਂ ਮਤਲਬ?
ਮੈਂ ਤੁਹਾਨੂੰ ਦੱਸਦਾ ਕਿ ਮੈਂ ਜਦੋਂ ਐਸਐਸਪੀ ਕਿਤੇ ਲੱਗਾ ਹੁੰਦਾ ਸੀਗਾ, ATM card ਕਿਤੇ ਯੂਜ਼ ਕਰ ਰਹੇ ਸੀ ਵਿਚਾਰੇ, ਮੇਰੇ ਕੋਲ ਨੇ ਆਰਮੀ ਵਾਲੇ ਨੇ ਆ ਜਾਣਾ, ਹਰ ਮਹੀਨੇ ਦੋ ਕੁ ਬੰਦੇ ਆਉਣੇ, ਮੇਰੇ ਪੈਸੇ ਨਿਕਲ ਗਏ ਆ।
ਜੀ ਜੀ, ਬਿਲਕੁਲ।
ਹੁੰਦਾ ਕੀ ਸੀਗਾ ਕਿ ATM card ਤੇ ਯੂਜ਼ ਕਰਦਾ ਸੀਗਾ, ਪਿੱਛੇ ਬੰਦਾ ਖੜ੍ਹਾ ਸੀਗਾ, ਉਹਨੇ ਉਹ ਦੇਖ ਲਿਆ, ਉਹ 'ਚੋਂ ਪੈਸੇ ਨਿਕਲ ਗਏ।
ਹੂੰ ਹੂੰ ਉਹ ਪਿੰਨ ਲੱਭਣ, ਬਿਲਕੁਲ।
ਇੱਕ ਮੇਰੇ ਕੋਲ ਪ੍ਰਿੰਸੀਪਲ ਆਈ ਕਾਲਜ ਦੀ, ਉਹਨੂੰ ਕਿਸੇ ਨੂੰ ਆ ਮੈਸੇਜ ਆ ਰਿਹਾ ਸੀ, ਈਮੇਲ ਆਈ ਹੋਈ ਸੀ, RBI ਦੀ ਬਣ ਕੇ ਆਈ ਸੀ ਈਮੇਲ ਵੀ ਅਸੀਂ ਤੁਹਾਡੇ ਮੁੰਡੇ ਨੂੰ ਭਰਤੀ ਕਰਨਾ, ਇਹ ਕਰਨਾ, ਉਹ ਸਰਵਿਸ ਦੇਣ ਲਈ 14 ਲੱਖ ਰੁਪਇਆ ਦੇ ਚੁੱਕੀ ਸੀ ਉਹ।
ਜੀ। ਜੀ ਜੀ ਜੀ। ਕੀ ਬਾਤ ਹੈ।
ਤੇ ਫਿਰ ਮੇਰੇ ਕੋਲ ਆਈ ਸੀਗੀ ਵੀ ਤੁਸੀਂ ਲੱਭੋ।
ਹੂੰ ਹੂੰ ਹੂੰ
ਮੈਂ ਉਹਨੂੰ ਕਿਹਾ ਨਹੀਂ, ਇਹ ਤੇ ਗਲਤ ਹੈਗਾ, ਤੁਸੀਂ ਕਿਉਂ ਇੰਨੇ ਪੈਸੇ ਦੇ ਦਿੱਤੇ?
ਹੂੰ ਹੂੰ ਹੂੰ
ਕਹਿੰਦੀ ਮੈਂ ਸਾਰੇ ਕਾਗਜ਼ ਦੇਖੇ, ਠੀਕ ਹੈ, ਇਸ ਕਰਕੇ ਮੈਂ ਦੇ ਦਿੱਤੇ।
ਜੀ।
ਮੇਰੇ ਕੋਲ ਬੈਠਿਆਂ ਬੈਠਿਆਂ ਉਹਨੂੰ ਫੋਨ ਆ ਰਿਹਾ ਸੀਗਾ ਵੀ ਤੁਸੀਂ ਹੋਰ ਜਮ੍ਹਾਂ ਕਰਾਓ ਹੁਣ।
ਜੀ।
ਫਿਰ ਅਸੀਂ ਪਰਚਾ ਦਿੱਤਾ, ਉਹਨੂੰ ਟਰਾਈ ਕੀਤੀ ਟਰੇਸ ਕਰਨ, ਦਿੱਲੀ ਦੇ ਸੀਗਾ ਉਹ। ਜਿਹੜੇ ਵੀ ਬੈਂਕ 'ਚ ਅਕਾਊਂਟ ਖੁੱਲ੍ਹਿਆ ਹੋਇਆ ਸੀਗਾ, ਜਿਹੜਾ ਐਡਰੈਸ ਲਿਆ ਜਿੱਥੇ ਉਹ ਬੰਦੇ ਸ਼ੋਅ ਕੀਤੇ ਸੀ, ਕੁਛ ਵੀ ਨਹੀਂ ਸੀਗਾ ਉੱਥੇ।
ਕੁਛ ਵੀ ਨਹੀਂ ਸੀਗਾ,
ਸੋ ਕਾਫੀ ਕੋਸ਼ਿਸ਼ ਕਰਨੀ ਪਈ, ਬਟ ਉਹ ਸਾਰਾ ਕੁਝ ਫੇਕ ਸੀਗਾ।
ਫੇਕ ਸੀਗਾ। ਇਸ ਤਰ੍ਹਾਂ ਚੀਜ਼ਾਂ ਹੋ ਜਾਂਦੀਆਂ।
ਹਾਂ,
ਮੈਂ ਤੁਹਾਡੇ ਨਾਲ ਰਿਲੇਟਡ ਇੱਕ ਗੱਲ ਕਰਾਂ, ਅੱਜ ਕੱਲ੍ਹ ਚਲਾਨ ਘਰ ਆਉਣ ਲੱਗ ਪਏ ਆ ਜੀ। ਉਹ ਜਦੋਂ ਅਸੀਂ ਭਰਦੇ ਹਾਂ ਉਹਦੇ 'ਤੇ ਉਹਨੂੰ ਖੋਲ੍ਹਣਾ ਨਾ ਜੇ ਚਲਾਨ ਨੂੰ ਜਾਂ ਕੁਝ ਕਰਨਾ ਹੈ, ਤਾਂ ਜਾਂ ਤਾਂ ਉਹਦਾ ਇੱਕ ਪਾਸਵਰਡ ਹੁੰਦਾ ਜਾਂ ਫਿਰ ਉਹ 'ਤੇ QR code ਬਣਿਆ ਹੋਇਆ ਪੇ ਕਰਨ ਦਾ। ਉਹ ਵੀ ਤਾਂ ਲੋਕਾਂ ਨੂੰ ਕਹਿੰਦੇ ਜੀ ਜਾਅਲੀ ਆਉਣ ਲੱਗ ਪਏ ਆ ਵੀ ਉਹ ਪੁਲਿਸ ਵੱਲੋਂ ਹੁੰਦੇ ਹੀ ਨਹੀਂ ਹੈ ਜੀ। ਉਹ ਵੈਸੇ ਜਿੱਦਾਂ ਮੈਂ ਆਇਆ ਜਲੰਧਰ, ਮੇਰੀ ਗੱਡੀ ਦੇ ਚਲਾਨ ਕਿਸੇ ਨੇ ਗੱਡੀ ਨੰਬਰ ਕਰਕੇ ਭੇਜ ਦਿੱਤਾ ਔਰ ਉਹਦੇ ਵਿੱਚੋਂ ਮੈਂ ਜਦੋਂ ਮੈਂ ਖੋਲ੍ਹਿਆ ਤਾਂ ਮੇਰਾ ਸਾਰਾ ਅਕਾਊਂਟ ਖਤਮ ਹੋ ਗਿਆ। ਇਸ ਤਰ੍ਹਾਂ ਵੀ ਹੋ ਰਿਹਾ ਜੀ, ਕਹਿੰਦੇ ਵੀ ਇਹ ਹੁਣ ਪੁਲਿਸ ਦੇ ਨਾਂ 'ਤੇ ਵੀ ਮਤਲਬ ਠੱਗੀ ਹੋ ਰਹੀ ਹੈ।
ਨਹੀਂ ਹੋ ਤੇ ਰਹੇ, ਉਹਨਾਂ ਦਾ ਕੰਮ ਹੀ ਇਹ ਹੈਗਾ ਲੱਭਦੇ ਕੁਛ ਨਵੀਂ ਚੀਜ਼ ਲੱਭ ਲੈਂਦੇ ਵਿੱਚੋਂ ਉਹ।
ਜੀ ਜੀ
ਬਟ ਜਿੱਦਾਂ ਦਾ ਮੇਰੇ ਸਾਹਮਣੇ ਕੋਈ ਕੇਸ ਨਹੀਂ ਆਇਆ ਜਿਹਦੇ ਵਿੱਚ ਉਹਨੂੰ ਹੋਇਆ ਹੋਵੇ, ਪਰ ਜੇ ਹੋਊ।
ਜੀ। ਨਹੀਂ, ਹੁਣ ਇੱਕ ਇਹ ਨਹੀਂ ਆਇਆ ਹੋਣਾ, ਲੇਕਿਨ ਖਬਰਾਂ ਆ ਰਹੀਆਂ ਵੀ ਮੰਗ ਉੱਠ ਰਹੀ ਹੈ ਵੀ ਪੁਲਿਸ ਇਹ ਨਾ ਕੰਮ ਕਰੇ ਜਿਹੜਾ ਇਹ ਕੰਮ ਕਰ ਰਹੀ ਹੈ।
ਇਹ ਦੇਖੋ, ਇਹ ਤਾਂ ਇਹਨਾਂ ਦੀ ਕੋਸ਼ਿਸ਼ ਹੈਗੀ ਆ ਉਹਨੂੰ ਕੰਮ ਨੂੰ ਹਟਾਉਣ ਦੇ ਲਈ ਆ, ਕਿਉਂਕਿ ਇਹ ਤੁਹਾਨੂੰ ਪਤਾ ਹੀ ਆ ਰੈੱਡ ਲਾਈਟ ਤੋਂ ਨਿਕਲਦੇ ਸਾਰੇ ਹੀ ਰੌਲਾ ਪੈਂਦਾ।
ਜੀ ਜੀ
ਹੁਣ ਜਦੋਂ ਸਵੇਰੇ ਜਾਮ ਜਿਹਾ ਲੱਗਾ ਸੀ, ਕਹਿੰਦੇ ਕਿਉਂਕਿ ਜੀ ਹੁਣ ਇਹਨਾਂ ਦੀ ਈ ਚਲਾਣੀ ਕੋਈ ਸ਼ੁਰੂ ਹੋ ਗਈ ਆ, ਇਸ ਕਰਕੇ ਲੋਕ ਖੜ੍ਹ ਜਾਂਦੇ ਆ।
ਜੀ।
ਹੁਣ ਉਹ ਪ੍ਰੋਬਲਮ ਆ ਗਈ ਇਹਨਾਂ ਨੂੰ।
ਖੜ੍ਹ ਜਾਂਦੇ ਆ ਜੀ।
ਚਾਹੁੰਦੇ ਆ ਵੀ ਕਿਸੇ ਕਿਸੇ ਤਰੀਕੇ ਨੂੰ ਖਤਮ ਇਹ ਨਾ ਚੀਜ਼ ਹੋਵੇ, ਵੀ ਜੰਪ ਕਰਨ ਦੀ ਆਦਤ ਨਹੀਂ ਮਿਲ ਜਾਵੇ।
ਜੰਪ ਕਰਨ ਦੀ ਆਦਤ ਹੈ ਪਈ ਵੀ, ਆਦਤ ਨਹੀਂ ਜਾਂਦੀ। ਦੇਖੋ ਪੁਲਿਸ ਦਾ ਆਪਣਾ ਨਜ਼ਰੀਆ ਹੈ ਵੀ ਉਹ ਈ ਚਲਾਨ ਨੂੰ ਤਾਂ ਹਟਾਉਣਾ ਚਾਹੁੰਦੇ ਆ ਵੀ ਸਾਨੂੰ ਜੰਪ ਕਰਨ ਦੀ ਆਦਤ ਮਿਲਦੀ ਰਹੇ।
ਹਾਂ
ਕਿਆ ਬਾਤ ਹੈ ਕਾਲੀਆ ਸਾਹਿਬ, ਸਹੀ ਗੱਲ ਹੈ, ਪੁਲਿਸ ਨੂੰ ਬੜਾ ਵਧੀਆ ਸੇਵ ਕੀਤਾ ਤੁਸੀਂ। ਲੇਕਿਨ ਕਿਤੇ ਨਾ ਕਿਤੇ ਇਹ ਚੀਜ਼ ਆਉਂਦੀ ਹੈ ਵੀ ਇਸ ਨਾਂ ਦੇ ਉੱਤੇ ਜੇ ਬਾਕੀ QR ਦੇ ਨਾਂ ਦੇ ਉੱਤੇ ਠੱਗੀ ਹੋ ਸਕਦੀ ਹੈ ਤਾਂ ਇਹ ਵੀ QR ਗਲਤ ਭੇਜ ਕੇ ਠੱਗੀ ਕੀਤੀ ਜਾ ਸਕਦੀ ਹੈ।
ਬਿਲਕੁਲ ਹੋ ਸਕਦੀ ਹੈ।
ਉਹਨਾਂ ਕੋਲ ਕੋਈ ਉਹ ਚੀਜ਼ ਨਹੀਂ ਹੈਗਾ।
ਹਾਂਜੀ,
ਸਾਡਾ ਇਸ ਮਹੀਨੇ ਦਾ, ਇਸ ਸਾਲ ਦੇ ਇਸ ਮਹੀਨੇ, ਮੈਂ ਪਹਿਲਾਂ ਸ਼ੁਰੂ ਚ ਕੀਤਾ ਸੀਗਾ ਵੀ ਅਕਤੂਬਰ ਮਹੀਨਾ ਇੱਕ ਅਜਿਹਾ ਮਹੀਨਾ ਹੁੰਦਾ ਹੈ ਹਰ ਸਾਲ ਦੇ ਵਿੱਚ ਜਦੋਂ ਅਸੀਂ ਸਾਈਬਰ ਕ੍ਰਾਈਮ ਦੀ ਜਾਗਰੂਕਤਾ ਜਿਹੜੀ ਹੈ ਉਹ ਪੂਰੇ ਦੇਸ਼ ਦੇ ਵਿੱਚ ਚਲਾਉਂਦੇ ਹਾਂ। ਤੇ ਇਹ ਮਹੀਨਾ ਵੀ ਦੋਸਤੋ ਸਾਈਬਰ ਠੱਗੀ ਜਾਗਰੂਕਤਾ ਮੁਹਿੰਮ ਦੇ ਤੌਰ ਤੇ ਇਸ ਥੀਮ ਨੂੰ ਲੈ ਕੇ ਜਿਹੜਾ ਹੈ ਸ਼ੁਰੂ ਕੀਤਾ ਗਿਆ ਹੈਗਾ। ਇਹ ਜਾਗਰੂਕਤਾ ਫੈਲਾਉਣ ਦੇ ਦਿਨ ਹੈਗੇ ਆ ਔਰ ਸਾਡੀ ਵੀ ਕੋਸ਼ਿਸ਼ ਹੈ ਵੀ ਅਸੀਂ ਵੱਧ ਤੋਂ ਵੱਧ ਆਪਣੇ ਦਰਸ਼ਕਾਂ ਨੂੰ ਜਾਗਰੂਕ ਕਰ ਸਕੀਏ। ਮੈਡਮ, ਜਾਗਰੂਕ ਕਰਨ ਦੇ ਲਈ ਆਪਣੇ ਲੈਵਲ ਤੇ ਕਦੀ ਸਕੂਲ ਕਾਲਜਸ ਦੇ ਵਿੱਚ ਕੋਸ਼ਿਸ਼ਾਂ ਕੀਤੀਆਂ ਜੀ, ਜਾਂ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਅਜੇ ਤੱਕ ਨਹੀਂ ਹੋਈਆਂ?
ਸਰ, ਤੁਸੀਂ ਬਿਲਕੁਲ ਸਹੀ ਪੁੱਛਿਆ ਕਿ ਕਿਹੜੀ ਕੋਸ਼ਿਸ਼ਾਂ ਹੋਈਆਂ। ਜਿਵੇਂ ਕਿ ਮੈਂ ਕਹਿੰਦੀ ਹਾਂ ਕਿ ਆਪਾਂ ਹੈਲਥ ਕੈਂਪਸ ਲਗਾ ਦਿੰਦੇ ਹਾਂ, ਤਾਂ ਆਪਾਂ ਨੂੰ ਹੁਣ ਸਾਈਬਰ ਅਵੇਅਰਨੈਸ ਕੈਂਪ ਵੀ ਲਗਾਉਣੇ ਚਾਹੀਦੇ ਆ, ਪਿੰਡਾਂ 'ਚ ਜਾ ਕੇ ਵੀ ਲਗਵਾਉਣੇ ਚਾਹੀਦੇ ਆ।
ਜੀ। ਬਿਲਕੁਲ ਬਿਲਕੁਲ।
ਸਿਰਫ ਉਹਨਾਂ ਦੀ ਹੈਲਥ ਨਹੀਂ, ਜਿਵੇਂ ਕਿ ਆਪਣਾ ਸਾਈਬਰ ਸੁਰੱਖਿਆ ਕੇਂਦਰ ਜਿਹੜਾ ਭਾਰਤ ਸਰਕਾਰ ਦੇ ਮਿਨਿਸਟਰੀ ਆਫ ਇਲੈਕਟ੍ਰੋਨਿਕਸ ਤੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਅੰਡਰ ਆਉਂਦਾ ਹੈ, ਉਹਨਾਂ ਨੇ ਇਹ ਸਾਈਬਰ ਸਵੱਛਤਾ ਅਭਿਆਨ ਵੀ ਸ਼ੁਰੂ ਕੀਤਾ ਹੋਇਆ ਹੈ ਕਿ ਜਿਵੇਂ ਆਪਾਂ ਆਪਣੇ ਆਸ-ਪਾਸ ਦੀ ਸਫਾਈ ਕਰ ਰਹੇ ਹਾਂ, ਸਾਡਾ ਸਾਈਬਰ ਸਪੇਸ ਵੀ ਸਾਫ਼ ਹੋਣਾ ਚਾਹੀਦਾ।
ਬਿਲਕੁਲ ਜੀ,
ਤੇ ਛੋਟੀ ਛੋਟੀ ਗੱਲਾਂ ਸਾਨੂੰ, ਜਿਵੇਂ ਸੋਸ਼ਲ ਮੀਡੀਆ ਵੱਧ ਤੋਂ ਵੱਧ ਲੋਕ ਯੂਜ਼ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ, ਜਿਵੇਂ ਆਪਣੀ ਉਹਦੇ ਵਿੱਚ ਪ੍ਰਾਈਵੇਸੀ ਨੂੰ ਕਿਸ ਤਰ੍ਹਾਂ ਰਿਸਟ੍ਰਿਕਟ ਕਰ ਸਕਦੇ ਹਾਂ ਤਾਂ ਕਿ ਕੋਈ ਵੀ ਅਣਜਾਣ ਵਿਅਕਤੀ ਆ ਕੇ ਸਾਨੂੰ ਟੈਗ ਨਾ ਕਰ ਸਕੇ, ਸਾਡੀ ਪ੍ਰੋਫਾਈਲ ਨਾ ਦੇਖ ਸਕੇ, ਸਾਨੂੰ ਕੋਈ ਵੀ ਚੈਟ ਨਾ ਕਰ ਸਕੇ। ਤੇ ਇਹਦੇ ਵਾਸਤੇ ਅਲੱਗ-ਅਲੱਗ ਪਲੇਟਫਾਰਮਸ ਨੇ ਅਲੱਗ-ਅਲੱਗ ਸੈਟਿੰਗਸ ਦਿੱਤੀਆਂ ਹੋਈਆਂ, ਉਹ ਅਸੀਂ ਜ਼ਰੂਰ ਫੋਲੋ ਕਰਨੀਆਂ ਚਾਹੀਦੀਆਂ। ਤੇ ਆਪਣੀ ਘੱਟ ਤੋਂ ਘੱਟ ਪਰਸਨਲ ਜਿਹੜੀ ਇਨਫੋਰਮੇਸ਼ਨ ਹੈ ਅਸੀਂ ਆਪਣੀ ਦੇਣੀ ਚਾਹੀਦੀ ਹੈ ਆਨਲਾਈਨ, ਜਿਹੜੀ ਕਿ ਸਾਡੀ ਲੋਕੇਸ਼ਨ ਕੀ ਹੈ, ਸਾਡਾ ਮੋਬਾਈਲ ਨੰਬਰ ਕਿਆ ਹੈ, ਘੱਟ ਤੋਂ ਘੱਟ ਅਸੀਂ ਦੇਣਾ ਚਾਹੀਦਾ। ਖਾਸ ਕਰ ਸਾਈਬਰ ਬੁਲਿੰਗ, ਜਿਹੜੇ ਕਿਸ਼ੋਰ ਨੇ, ਜਿਹੜੇ 14-15 ਸਾਲ ਦੇ ਬੱਚੇ ਵੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਵੀ ਜਿਵੇਂ ਗੇਮਸ ਦੀ ਆਦਤ ਹੁੰਦੀ ਹੈ ਬੱਚਿਆਂ ਨੂੰ, ਸੇਫ ਜਿਹੜੀਆਂ ਗੇਮਸ ਹੈ, ਸੇਫ ਐਪਸ ਹੈ, ਟਰਸਟਡ ਐਪਸ ਹੈ, ਉਹੀ ਖੇਲਣੀਆਂ ਚਾਹੀਦੀਆਂ।
ਬਿਲਕੁਲ
ਤੇ ਕੋਈ ਵੀ ਇਸ ਤਰ੍ਹਾਂ ਦੇ ਮੈਸੇਜ ਆਉਂਦੇ ਕਿ ਤੁਹਾਨੂੰ ਗਿਫਟ ਮਿਲ ਰਿਹਾ ਹੈ, ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ, ਆਪਣੇ ਮੰਮੀ ਪਾਪਾ ਦਾ ਐਡਰੈਸ ਦੱਸੋ, ਜਾਂ ਇਹੋ ਜਿਹੇ ਬਹਿਕਾਵੇ 'ਚ ਨਹੀਂ ਆਉਣਾ ਚਾਹੀਦਾ। ਨਾਲੇ ਜਿਵੇਂ ਆਨਲਾਈਨ ਦੋਸਤ ਬਣਾ ਲੈਂਦੇ ਆ ਬੱਚੇ, ਜੇ ਕਿਸੇ ਨੂੰ ਮਿਲਣਾ ਵੀ ਹੈ ਤਾਂ ਪੇਰੈਂਟਸ ਨੂੰ ਜ਼ਰੂਰ ਦੱਸਣਾ ਚਾਹੀਦਾ ਕਿ ਇਹ ਮੇਰਾ ਆਨਲਾਈਨ ਦੋਸਤ ਹੈ, ਮੈਂ ਇਹਨੂੰ ਮਿਲਣਾ।
ਜੀ,
ਪੇਰੈਂਟਸ ਦੇ ਦੱਸੇ ਬਿਨਾਂ ਕੋਈ ਵੀ ਕਿਸੇ ਤਰ੍ਹਾਂ ਦੀ ਰਿਲੇਸ਼ਨਸ਼ਿਪ ਨਹੀਂ ਬਣਾਉਣੀ ਚਾਹੀਦੀ।
ਨਹੀਂ ਬਣਾਈ, ਬਹੁਤ ਚੀਜ਼ਾਂ ਹੈਗੀਆਂ। ਇਹੀ ਕੁਐਸਚਨ ਮੈਂ ਤੁਹਾਡੇ ਕੋਲੋਂ ਪੁੱਛਣਾ ਕਾਲੀਆ ਸਾਹਿਬ ਵੀ ਪੁਲਿਸ ਆਪਣੇ ਲੈਵਲ ਤੇ ਜਾਗਰੂਕ ਕਰਦੀ ਹੈ ਲੋਕਾਂ ਨੂੰ ਇਹਦੇ ਲਈ, ਸਾਈਬਰ ਲਈ?
ਬਿਲਕੁਲ ਜੀ, ਹਾਂ ਬਿਲਕੁਲ ਕਰਦੀ ਹੈਗੀ ਆ। ਪਹਿਲਾਂ ਤਾਂ ਜਦੋਂ ਉਦੋਂ ਅਸੀਂ ਟ੍ਰੈਫਿਕ 'ਤੇ ਕਰਦੇ ਹੁੰਦੇ ਸੀ, ਮੈਂ ਰਿਹਾ ਇੱਥੇ ਕਾਫੀ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਹੁੰਦੇ ਸੀ, ਟ੍ਰੈਫਿਕ ਬਾਰੇ ਕਰਦੇ ਹੁੰਦੇ ਸੀਗੇ।
ਬਿਲਕੁਲ, ਹਾਂ ਜੀ
ਹੁਣ ਇਹ ਵੀ ਸ਼ੁਰੂ ਹੋਇਆ ਹੋਇਆ ਇਹਦੇ ਬਾਰੇ ਵੀ, ਸਾਈਬਰ ਕ੍ਰਾਈਮ ਬਾਰੇ ਵੀ ਸਾਡੇ ਬੰਦੇ ਜਾਂਦੇ ਆ, ਰਾਦਰ ਅਸੀਂ ਇਹਨਾਂ ਦੇ ਕੈਂਪ ਵੀ ਲਾਉਂਦੇ ਹੈਗੇ ਆ।
ਜੀ, ਓਕੇ,
ਅਤੇ ਇਹ ਜ਼ਰੂਰੀ ਹੈਗਾ ਇਸ ਵੇਲੇ ਕਿਉਂਕਿ ਬਹੁਤ ਜ਼ਿਆਦਾ ਵੱਧ ਰਿਹਾ ਉਹ।
ਬਿਲਕੁਲ ਜੀ ਜੀ
ਮੈਂ ਤਾਂ ਕਾਫੀ ਅਸੀਂ ਆਪ ਇੰਨੇ ਸੀਨੀਅਰ ਹੋ ਕੇ ਵੀ ਇਹ ਚੀਜ਼ ਨੂੰ ਪਰਸਨਲੀ ਅਬਜ਼ਰਵ ਕਰ ਲਿਆ ਹੋਇਆ, ਦੇਖ ਲਿਆ।
ਜੀ,
ਮੈਂ ਦੱਸਦਾ ਵੀ ਜਿਸ ਤਰ੍ਹਾਂ ਹੁਣ Facebook ਆ, Facebook ਜਿੰਨੀ ਤੁਹਾਡੀ ਫਰੈਂਡਸ਼ਿਪ ਰਿਕੁਐਸਟ ਆਉਂਦੀਆਂ ਆ, ਉਹ ਤੁਹਾਨੂੰ ਤੁਸੀਂ ਥੋੜ੍ਹੀ ਤੋਂ ਸ਼ੁਰੂ ਕਰੋਗੇ, ਉਸ ਤੋਂ ਬਾਅਦ ਆ ਜਾਂਦੇ ਜੀ ਮੈਂ ਤਾਂ WhatsApp 'ਤੇ ਕਰਦਾ, ਮੈਨੂੰ WhatsApp number ਦਿਓ।
ਬਿਲਕੁਲ ਬਿਲਕੁਲ
ਕੋਸ਼ਿਸ਼ ਕਰੋ ਨਾ ਦਿਓ, ਬਿਲਕੁਲ ਨਾ ਦਿਓ, ਬਿਲਕੁਲ।
ਜੀ ਜੀ
ਇੱਕ ਵਾਰੀ ਮੈਂ ਟਰਾਈ ਕੀਤੀ ਸੀਗੀ, WhatsApp 'ਤੇ ਗੱਲ ਕਰਦਾ, ਨੰਬਰ ਦਿੱਤਾ, ਹੋਈ ਗੱਲ, ਮੈਨੂੰ ਫੋਨ ਵੀ ਕਿਹਦਾ ਆਇਆ।
ਜੀ ਜੀ
ਉਸ ਤੋਂ ਬਾਅਦ ਮੈਨੂੰ ਕਿਸੇ ਨੇ WhatsApp ਤੋਂ ਕਾਲ ਕੀਤੀ, ਉਹਨੇ ਪੁਲਿਸ ਦੀ ਵਰਦੀ ਪਾਈ ਹੋਈ ਸੀ, ਮੈਂ IPS ਅਫਸਰ ਬੋਲ ਰਿਹਾ ਦਿੱਲੀ ਤੋਂ, ਤੂੰ ਇਹ ਹੈ ਉਹ, ਤੁਸੀਂ ਆਹ ਕ੍ਰਾਈਮ ਕੀਤਾ।
ਜੀ ਜੀ, ਓਕੇ,
ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਵੀ ਤੂੰ, ਮੈਂ ਕਿਹਾ ਦਿੱਲੀ ਦੇ ਸਾਰੇ ਅਫਸਰਾਂ ਨੂੰ ਮੈਂ ਜਾਣਦਾ, ਤੂੰ ਹੈ ਹੀ ਨਹੀਂ ਉਹ।
ਹਾਂ ਹਾਂ,
ਅਤੇ ਮੈਂ ਉਹਦੀ ਲੋਕੇਸ਼ਨ ਪਤਾ ਕੀਤੀ ਅਤੇ ਉਹ ਸੀਗੀ ਜੀ ਜੈਪੁਰ ਦੀ।
ਕੀ ਬਾਤ ਹੈ, ਹਾਂ
ਮੈਂ ਕਿਹਾ ਤੂੰ ਜੈਪੁਰ ਤੋਂ ਬੋਲਦਾ ਹੈਗਾ। ਉਹ ਫੋਨ ਬੰਦ ਕਰ ਗਿਆ। ਉਸ ਤੋਂ ਬਾਅਦ ਕਿਉਂਕਿ ਮੈਂ ਕਿਹਾ ਤੂੰ ਅੱਗੇ IPS ਅਫਸਰ ਨਾਲ ਗੱਲ ਕਰ ਰਿਹਾ, ਤੂੰ ਨਹੀਂ ਹੈਗਾ, ਮੈਨੂੰ ਲੱਗਿਆ ਪਤਾ।
ਹਾਂ, ਬਿਲਕੁਲ
ਮੈਂ ਕਿਹਾ ਸੋ ਇਸ ਤਰ੍ਹਾਂ ਦੇ ਬੰਦਿਆਂ ਤੋਂ ਲੋਕ ਡਰ ਜਾਂਦੇ ਆ।
ਬਿਲਕੁਲ ਜੀ, ਬਿਲਕੁਲ, ਹਾਂ
ਜਿੱਦਾਂ ਡਿਜੀਟਲ ਕ੍ਰਾਈਮ ਦੀ ਗੱਲ ਕਰ, ਜੇ ਵਰਦੀ ਬੰਦੇ ਨੇ ਪਾਈ ਹੋਈ ਆ, Facebook 'ਤੇ ਆ ਗਿਆ ਅਤੇ ਅਗਲਾ ਤਾਂ ਘਬਰਾ ਗਿਆ ਉਸੇ ਵੇਲੇ, ਉਹ ਫਿਰ ਪੈਸੇ ਵੀ ਦਿੰਦਾ, ਸਭ ਕੁਝ ਹੋ ਜਾਂਦਾ।
ਜੀ, ਬਿਲਕੁਲ ਜੀ,
ਇਸ ਤਰ੍ਹਾਂ ਦੀਆਂ ਵੀ ਕਈ ਵਾਰੀ ਮੇਰੇ ਕੋਲ ਕੋਈ ਆਏ ਆ ਵੀ ਦੇਖੋ ਜੀ ਮੇਰਾ ਮੁੰਡਾ ਆ ਜੀ, ਇੱਦਾਂ ਕਰਕੇ ਹੋਇਆ ਜੀ, 15 ਕੁ ਲੱਖ ਦੇ ਚੁੱਕਾ ਹੋਇਆ, ਹੁਣ ਫਸ ਗਿਆ।
ਬਿਲਕੁਲ ਬਿਲਕੁਲ ਬਿਲਕੁਲ
ਗੱਲ ਜਿਹੜੀ ਉਹ ਤੁਹਾਨੂੰ ਦੱਸੀ ਸੀਗੀ। ਅਤੇ ਉਹ ਫਿਰ ਜੋ ਵੀ ਤੁਸੀਂ ਦੱਸੋ ਕੀ ਕਰੀਏ ਹੁੰਦਾ, ਉਹ ਫਿਰ ਆਹੀ ਤਰੀਕਾ ਵਰਤਣਾ ਪੈਂਦਾ ਹੁੰਦਾ, ਕਰਦੇ ਸਾਰੇ ਅਸੀਂ।
ਹੂੰ ਹੂੰ ਹੂੰ
ਸੋ ਲੋਕਾਂ ਨੂੰ ਚਾਹੀਦਾ ਆ ਕਿ ਬਿਲਕੁਲ ਉਨੀ ਹੀ ਗੱਲ ਕਰਨ ਜਿੰਨੀ ਕੁ ਜ਼ਰੂਰੀ ਹੈਗੀ ਆ, ਜਿਹੜਾ ਬੰਦਾ ਜਾਣਕਾਰ ਉਹਦੇ ਨਾਲ ਕਰਨ।
ਜੀ, ਬਿਲਕੁਲ
ਅਤੇ ਇਹ ਤਾਂ ਹੁਣ ਬਹੁਤ ਵੱਡਾ ਸਿਸਟਮ ਸ਼ੁਰੂ ਹੋ ਗਿਆ ਹੋਇਆ, ਕੰਮ ਸ਼ੁਰੂ ਹੋ ਗਿਆ ਜਿਹਦੇ ਵਿੱਚ ਪੈਸੇ ਇਕੱਠੇ ਕਰਨ ਦਾ ਕੰਮ ਕਰਦੇ ਆ,
ਬਿਲਕੁਲ। ਰਾਤੋਂ ਰਾਤ ਕਰੋੜਪਤੀ ਹਰੇਕ ਕੋਈ ਬਣਨਾ ਚਾਹੁੰਦਾ ਹੈ।
ਕਰੋੜਪਤੀ ਬਣਨਾ। ਹਾਂਜੀ,
ਇਹ ਰਾਤੋਂ ਰਾਤ ਕਰੋੜਪਤੀ ਬਣਨ ਦੀ ਮੁਹਿੰਮ ਹੈ ਵੀ ਸਾਈਬਰ ਠੱਗੀ ਕਰੋ ਤੇ ਪੈਸਾ ਕਮਾਓ, ਆਪਣੀ ਲੋਕੇਸ਼ਨ ਚੇਂਜ ਕਰੋ ਤੇ ਜਾਓ।
ਬਿਲਕੁਲ ਜਾਓ।
ਲੇਕਿਨ ਇਸ ਦੇ ਲਈ ਜਾਗਰੂਕਤਾ ਦੀ ਜੇ ਆਪਾਂ ਗੱਲ ਕਰੀਏ, ਜਾਗਰੂਕਤਾ ਮੁਹਿੰਮ, ਇਹ ਜਿਹੜੇ ਕੈਂਪ ਲਗਾਉਣ ਦੇ ਨਾਲ ਮੈਂ ਸਮਝ ਸਕਦਾ ਵੀ ਇੱਕ ਸਕੂਲਾਂ ਦੇ ਵਿੱਚ, ਕਾਲਜਸ 'ਚ ਕੈਂਪ ਲੱਗਣ ਤਾਂ ਜਾਗਰੂਕਤਾ ਮੈਡਮ ਹੋ ਸਕਦੀ ਹੈ ਔਰ ਹੋ ਵੀ ਰਹੀ ਹੈ। ਲੇਕਿਨ ਮੈਨੂੰ ਲੱਗਦਾ ਵੀ ਉਹ ਤਾਂ ਸਟੂਡੈਂਟਸ ਤੱਕ ਹੋ ਗਈ ਜਿਨ੍ਹਾਂ ਨੂੰ ਤੁਸੀਂ 14, 15, 16 ਸਾਲ ਦੇ ਕਿਹਾ ਵੀ ਜੇ ਸਕੂਲਾਂ ਦੇ ਵਿੱਚ ਅਸੀਂ ਕਰਦੇ ਹਾਂ, ਚਲੋ ਵੱਡੇ ਹੋਏ ਤਾਂ ਕਾਲਜਸ ਦੇ ਵਿੱਚ ਤੁਸੀਂ ਕਰ ਦਿੱਤੇ। ਕਾਲਜਸ ਦੇ ਵਿੱਚ ਬੱਚੇ ਕਹਿੰਦੇ ਅਸੀਂ ਸ਼ਾਇਦ ਮੈਡਮ ਨਾਲੋਂ ਜ਼ਿਆਦਾ ਸਿਆਣੇ ਹੈਗੇ ਹਾਂ, ਐਡੀ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਪਤਾ ਹੈ ਸਾਰਾ ਕੁਝ ਜੋ ਸਮਝਾਇਆ ਜਾ ਰਿਹਾ, ਜੋ ਮੈਂ ਆਪ ਸੋਚ ਰਿਹਾ। ਲੇਕਿਨ ਜਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ ਰੂਰਲ ਏਰੀਏ ਦੇ ਵਿੱਚ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਛੋਟੇ ਛੋਟੇ ਜਿਹੜੇ ਮਤਲਬ ਹੈਗੇ, ਉਹਨਾਂ ਨੂੰ ਪਤਾ ਹੈ ਵੀ ਇਹਦਾ ਹਸਬੈਂਡ ਬਾਹਰ ਹੈ ਕਿਤੇ ਦੁਬਈ ਵਗੈਰਾ ਜਾਂ ਕਿਤੇ ਗਿਆ ਹੋਇਆ, ਉੱਥੋਂ ਪੈਸਾ ਆ ਰਿਹਾ, ਉਹ ਜਿਹੜਾ ਰੇਕੀ ਕਰਕੇ ਵੀ ਕਰਕੇ ਕੰਮ ਕਰ ਰਿਹਾ, ਉਹਨਾਂ ਲਈ ਕਦੀ ਇਹੋ ਜਿਹੀਆਂ ਮੁਹਿੰਮਸ ਚਲਾਉਣੀਆਂ ਜ਼ਰੂਰੀ ਨਹੀਂ ਸਮਝੀਆਂ ਗਈਆਂ?
ਤੁਸੀਂ ਇੱਕਦਮ ਸਹੀ ਇੱਕ ਗੱਲ ਚੱਕੀ ਹੈ ਕਿ ਹਾਂ, ਅਸੀਂ ਸਕੂਲਾਂ ਕਾਲਜਾਂ 'ਚ ਤਾਂ ਬੱਚਿਆਂ ਨੂੰ ਦੱਸ ਰਹੇ ਹਾਂ, ਪਰ ਉਹੀ ਬੱਚੇ ਸਕੂਲ ਕਾਲਜਾਂ ਦੇ ਘਰਾਂ 'ਚ ਜਾਂਦੇ ਨੇ।
ਜੀ
ਘਰਾਂ ਵਿੱਚ ਜਿਹੜਾ ਈਜ਼ੀ ਟਾਰਗੇਟ ਜਿਹੜੇ ਹੁੰਦੇ ਨੇ, ਜਿਵੇਂ ਸਿਆਣੇ ਲੋਕ ਹੁੰਦੇ ਨੇ, ਆਪਣੇ ਦਾਦਾ ਦਾਦੀ, ਨਾਨਾ ਨਾਨੀ, ਜਾਂ ਫਿਰ ਕੁਛ ਇਹੋ ਜਿਹੀ ਔਰਤਾਂ ਜੋ ਜ਼ਿਆਦਾ ਅਜੇ ਇਸ ਬਾਰੇ ਜਾਣਕਾਰੀ ਨਹੀਂ ਦਿੰਦੀ। ਜੇ ਅਸੀਂ ਬੱਚਿਆਂ ਨੂੰ ਹੀ ਜਾਗਰੂਕ ਕਰ ਦਾਂਗੇ ਤੇ ਬੱਚੇ ਆਪ ਹੀ ਆਪਣੇ ਘਰਾਂ ਦੇ ਵਿੱਚ ਜਾ ਕੇ ਰੋਸ਼ਨੀ ਫੈਲਾਉਣਗੇ। ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਸ਼ੁਰੂਆਤ ਹੈ ਕਿ ਅਸੀਂ ਅਗਰ ਬੱਚਿਆਂ ਦੇ ਇੱਕ ਕਲਚਰ ਪਾ ਦਈਏ ਕਿ ਹਾਂ, ਤੁਸੀਂ ਆਪਣੇ ਦਾਦਾ ਦਾਦੀ ਜਾਂ ਨਾਨਾ ਨਾਨੀ ਜਾਂ ਆਪਣੇ ਮੰਮੀ ਜੋ ਤੁਹਾਡੇ ਇਕੱਲੇ ਰਹਿੰਦੇ ਹੈ, ਉਹਨਾਂ ਨੂੰ ਛੋਟੀ ਛੋਟੀ ਚੀਜ਼ਾਂ ਸਿਖਾਉਣੀ ਹੈ ਕਿ ਜਿਵੇਂ ਆਪਣਾ ਬਲੂਟੁੱਥ ਹਮੇਸ਼ਾ ਔਨ ਨਹੀਂ ਰੱਖਣਾ, ਤੁਸੀਂ ਵਾਈਫਾਈ ਹਮੇਸ਼ਾ ਔਨ ਨਹੀਂ ਰੱਖਣਾ, ਲੋਕੇਸ਼ਨ ਹਮੇਸ਼ਾ ਨਹੀਂ ਆਪਣੀ ਔਨ ਰੱਖਣੀ ਹੈਗੀ, ਤੇ ਜਦ ਸਾਨੂੰ ਇਹਦੀ ਲੋੜ ਹੈ ਉਸੇ ਟਾਈਮ ਇਹਨੂੰ ਅਸੀਂ ਔਨ ਕਰਨਾ, ਕਿਉਂਕਿ ਜੋ ਜ਼ਿਆਦਾ ਸਾਈਬਰ ਅਪਰਾਧ ਨੇ ਇਹ ਬਲੂਟੂਥ, ਵਾਈਫਾਈ ਇਹਦੇ ਰਾਹੀਂ ਹੁੰਦੇ ਆ।
ਬਿਲਕੁਲ ਬਿਲਕੁਲ
ਤੇ ਮਲਟੀ ਫੈਕਟਰ ਆਥੈਂਟੀਕੇਸ਼ਨ, ਯਾਨੀ ਕਿ ਇੱਕ ਤਾਲੇ ਨੂੰ ਦੋ ਚਾਬੀਆਂ ਲਾਣੀਆਂ ਅਸੀਂ, ਕਿ ਇੱਕ ਤਾਂ ਪਾਸਵਰਡ ਭਰਤਾ ਤੇ ਦੂਸਰਾ OTP।
ਬਿਲਕੁਲ।
ਇਸ ਤਰ੍ਹਾਂ ਅਸੀਂ ਡਬਲ ਸਿਕਿਉਰਿਟੀ, ਛੋਟੀ ਛੋਟੀ ਚੀਜ਼ਾਂ ਹੈ ਜੋ ਅਸੀਂ ਬੱਚਿਆਂ ਦੇ ਰਾਹੀਂ ਘਰਾਂ ਤੱਕ ਪਹੁੰਚਾ ਸਕਦੇ।
ਘਰਾਂ ਤੱਕ ਅਕਸਰ ਹੁੰਦਾ, ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੈ ਜੀ, ਵਿਸ਼ਾ ਬੜਾ ਵੱਡਾ ਹੈ, ਜਿੰਨਾ ਮਰਜ਼ੀ ਨੂੰ ਫੈਲਾ ਲਿਆ ਜਾਵੇ, ਲੇਕਿਨ ਸਮਾਂ ਸਾਡਾ ਸਮਾਪਤੀ ਵੱਲ ਹੈ।
ਵੱਡਾ ਹੈ।
ਗੱਲ ਮੈਂ ਇੱਥੇ ਮੁਕਾਣੀ ਚਾਹਾਂਗਾ ਵੀ ਜਦੋਂ ਮੈਨੂੰ ਕਾਲ ਆਉਂਦੀ ਹੈ ਨਾ, ਕਿਸੇ ਨੂੰ ਕਾਲ ਆਉਂਦੀ ਹੈ ਵੀ ਤੁਹਾਡੀ ਤਾਂ 25 ਲੱਖ ਦੀ ਲਾਟਰੀ ਨਿਕਲ ਗਈ, ਤੁਸੀਂ ਤਾਂ ਇੱਦਾਂ ਹੋ ਗਏ, ਫਿਰ ਮੈਂ ਚਾਹੁੰਦਾ ਵੀ ਮੇਰੇ ਗੁਆਂਢੀ ਨੂੰ ਵੀ ਪਤਾ ਨਾ ਲੱਗੇ ਵੀ ਮੇਰੇ ਨਾਲ ਇਹ ਹੋ ਗਿਆ, ਮੈਂ ਲੁਕੋ ਕੇ ਰੱਖਦਾ। ਜਦੋਂ ਮੈਂ ਲੁੱਟਿਆ ਜਾਂਦਾ ਫਿਰ ਮੈਂ ਚਾਰੋਂ ਪਾਸੇ ਰੌਲਾ ਪਾਉਂਦਾ, ਪੁਲਿਸ ਕੋਲ ਵੀ ਜਾਂਦਾ। ਅਕਸਰ ਇਹ ਹੁੰਦਾ, ਇਹ ਤਾਂ ਹੀ ਕਰਕੇ ਲੁੱਟ ਦਾ ਸ਼ਿਕਾਰ ਹੋ ਜਾਂਦਾ ਹੈ। ਮੈਂ ਅਖੀਰ ਦੇ ਵਿੱਚ ਤੁਹਾਨੂੰ ਇਹੀ ਪੁੱਛਣਾ ਚਾਹਾਂਗਾ ਵੀ ਅੱਜ ਸਾਡੇ ਦਰਸ਼ਕਾਂ ਨੂੰ ਅਗਰ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਇਸ ਲੁੱਟ ਤੋਂ ਬਚਿਆ ਜਾ ਸਕਦਾ, ਕੀ ਸੰਦੇਸ਼ ਦਿਓ?
ਦੇਖੋ, ਇਹ ਤੁਹਾਡਾ ਬਹੁਤ ਵਧੀਆ ਜ਼ਰੀਆ ਹੈਗਾ ਲੋਕਾਂ ਨੂੰ ਐਜੂਕੇਟ ਕਰਨ ਦੇ ਲਈ। ਉਹਦੇ ਵਿੱਚ ਇਹੋ ਹੀ ਹੈ ਕਿ ਕਦੇ ਵੀ ਤੁਸੀਂ ਕਿਸੇ ਵੀ ਫੋਨ ਦੇ ਉੱਤੇ ਹੋਰ ਕੋਈ ਕੰਮ ਨਾ ਕਰੋ, ਹੋਰ ਚੀਜ਼ ਤੇ ਟੱਚ ਨਾ ਕਰੋ।
ਜਿਹਦੇ ਵਿੱਚ ਤੁਹਾਨੂੰ ਪਤਾ ਨਹੀਂ ਹੈ, ਕਿਸੇ ਨਾਲ ਗੱਲ ਨਾ ਕਰੋ ਜਿਹਨੂੰ ਤੁਸੀਂ ਜਾਣਦੇ ਨਹੀਂ ਹੈਗੇ, ਤੇ ਤੁਸੀਂ ਸਿਰਫ ਉਨਾ ਹੀ ਯੂਜ਼ ਕਰੋ ਜਿੰਨਾ ਤੁਹਾਨੂੰ ਚਾਹੀਦਾ ਹੈਗਾ।
ਜੀ, ਜਿੰਨਾ ਚਾਹੀਦਾ।
ਜਦੋਂ ਤੁਸੀਂ ਗਲਤ ਵਿੱਚ ਲੱਗ ਪੈਂਦੇ, ਕਿਸੇ ਅਣਜਾਣ ਬੰਦੇ ਨੇ ਗਲਤ ਵਿੱਚ ਆ ਜਾਂਦੇ ਆ, ਉਦੋਂ ਹੀ ਤੁਸੀਂ ਇਹਦੇ ਠੱਗੀ ਦਾ ਸ਼ਿਕਾਰ ਹੁੰਦੇ ਹੈਗੇ।
ਬਿਲਕੁਲ ਗੱਲ ਇਹ ਦੋਸਤੋ, ਆਧੁਨਿਕਤਾ ਦੇ ਦੌਰ ਦੇ ਵਿੱਚ ਜਿਹੜਾ ਨਵੀਨੀਕਰਨ ਦੀ ਦੌੜ ਹੈ, ਉਹਦੇ ਵਿੱਚ ਆਧੁਨਿਕ ਰਹਿਣਾ ਸਾਡੀ ਜ਼ਰੂਰਤ ਹੈ, ਸਮੇਂ ਦੀ ਜ਼ਰੂਰਤ ਹੈ। ਅਸੀਂ ਸਮੇਂ ਦੇ ਨਾਲ ਨਹੀਂ ਚੱਲਾਂਗੇ, ਅਸੀਂ ਬਹੁਤ ਪਿਛੜ ਜਾਵਾਂਗੇ। ਸਾਨੂੰ ਮੋਬਾਈਲ ਵੀ ਯੂਜ਼ ਕਰਨੇ ਪੈਣੇ ਆ, ਸਾਨੂੰ ਕੰਪਿਊਟਰ ਵੀ ਯੂਜ਼ ਕਰਨੇ ਪੈਣੇ ਆ, ਲੇਕਿਨ ਨਾਲ ਇੱਕ ਚੀਜ਼ ਆਪਣੇ ਦਿਮਾਗ ਚੋਂ ਕੱਢ ਕੇ ਰੱਖਣੀ ਹੈ, ਉਹ ਹੈ ਲਾਲਚ। ਲਾਲਚ ਤੁਹਾਨੂੰ ਦਿੱਤੇ ਜਾਣਗੇ ਔਰ ਬਹੁਤ ਸਾਰੇ ਤੁਹਾਨੂੰ ਦੇ ਕੇ ਰਾਤੋਂ ਰਾਤ ਕਰੋੜਪਤੀ ਬਣਾਉਣ ਦੇ ਲਾਲਚ ਦਿੱਤੇ ਜਾਣਗੇ। QR code ਭੇਜ ਕੇ ਤੁਹਾਨੂੰ ਕਿਹਾ ਜਾਏਗਾ ਤੁਸੀਂ ਆਹ ਚੀਜ਼ ਕਰੋ, ਲੇਕਿਨ ਇਸ ਦੀ ਤੁਸੀਂ ਆਪ ਦੇਖਣਾ ਹੈ ਵੀ ਜਿਹੜੀ ਸਾਈਟ ਤੁਸੀਂ ਖੋਲ੍ਹੀ ਹੈ ਉਹ ਜਾਇਜ਼ ਹੈ, ਉਹ ਕਿਤੇ ਐਸੇ ਜਿਹੀ ਤਾਂ ਨਹੀਂ ਜਿਹੜੀ ਤੁਹਾਨੂੰ ਲੁੱਟ ਰਹੀ ਹੈ। ਇਹ ਤੁਸੀਂ ਜਾਗਰੂਕ ਹੋ ਕੇ ਖੁਦ ਆਪਣੇ ਆਪ ਨੂੰ ਬਚਾਉਣਾ ਹੈ, ਤਾਂ ਹੀ ਜਿਹੜਾ ਹੈ ਤੁਸੀਂ ਇਸ ਸਾਈਬਰ ਕ੍ਰਾਈਮ ਨੂੰ, ਇਹਨਾਂ ਠੱਗਾਂ ਤੋਂ, ਇਹਨਾਂ ਠੱਗੀਆਂ ਤੋਂ ਬਚ ਸਕੋਗੇ। ਪੁਲਿਸ ਪੂਰਾ ਜ਼ੋਰ ਲਗਾ ਰਹੀ ਹੈ, ਸਰਕਾਰ ਪੂਰਾ ਜ਼ੋਰ ਲਗਾ ਰਹੀ ਹੈ ਕਿ ਤੁਹਾਨੂੰ ਇਸ ਠੱਗੀ ਤੋਂ ਬਚਾਇਆ ਜਾ ਸਕੇ, ਔਰ ਮੀਡੀਆ ਖਾਸ ਕਰਕੇ ਜਲੰਧਰ Doordarshan ਆਪਣੇ ਪੂਰੀ ਕੋਸ਼ਿਸ਼ ਦੇ ਵਿੱਚ ਹੈ ਕਿ ਸਾਡੇ ਦਰਸ਼ਕ ਜਿਹੜੇ ਆ ਉਹ ਸਾਈਬਰ ਕ੍ਰਾਈਮ ਦੇ ਸ਼ਿਕਾਰ ਨਾ ਹੋਣ। ਉਸੇ ਜਿਹੜੀ ਸਾਡੀ ਜਾਗਰੂਕਤਾ ਮੁਹਿੰਮ ਸੀ, ਅੱਜ ਦਾ ਇਹ ਪ੍ਰੋਗਰਾਮ ਉਸੇ ਹਿੱਸੇ ਅਸੀਂ ਲਗਾਇਆ ਹੈਗਾ। ਤੇ ਸਾਡੇ ਮਹਿਮਾਨ ਜਿਹੜੇ ਆਏ ਨੇ ਕਾਲੀਆ ਸਾਹਿਬ ਤੇ ਮੈਡਮ ਜਗਦੀਪ ਕੌਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ, ਇਸ ਉਮੀਦ ਦੇ ਨਾਲ ਕਿ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਤੋਂ ਜ਼ਰੂਰ ਸੇਧ ਲਓਗੇ ਤੇ ਇਹੋ ਜਿਹੇ ਠੱਗਾਂ ਤੋਂ ਜ਼ਰੂਰ ਬਚੋਗੇ। ਫਿਲਹਾਲ ਲੈਂਦੇ ਹਾਂ ਆਗਿਆ, ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਨਮਸਕਾਰ।